ਭੈਣੇ, ਜ਼ਿਆਦਾਤਰ ਅਸੀਂ ਦੇਖਦੇ ਹਾਂ ਤੁਸੀਂ ਕੰਟਰੋਵਰਸੀ 'ਚ ਹੀ ਹੁੰਦੇ ਹੋ, ਜ਼ਿਆਦਾ ਲੋਕਾਂ ਨਾਲ ਕੰਟਰੋਵਰਸੀ ਤੁਸੀਂ ਸਿੰਗ ਫਸਾਈ ਰੱਖਦੇ ਹੋ, ਵੀ ਹੋਰ ਤੁਹਾਨੂੰ ਕੋਈ ਕੰਮ ਹੈ ਨਹੀਂ ਲੋਕਾਂ ਨਾਲ ਕੰਟਰੋਵਰਸੀ ਕਰਨ ਤੋਂ ਇਲਾਵਾ, ਵੀ ਕਦੇ ਕਿਸੇ ਨਾਲ ਸਿੰਗ ਫਸਾ ਲਏ, ਕਦੇ ਕਿਸੇ ਨਾਲ। ਨਾਮ ਬਣਾਉਣ ਦੀ ਗੱਲ, ਨਾਮ ਬਣਾਉਣ ਦੀ ਜਗ੍ਹਾ ਤੁਸੀਂ ਵੀ ਆਪਦੇ ਫੇਮ ਲਈ ਬੋਲਦੇ ਹੋ, ਬਸ ਫੇਮ, ਸਾਰਾ ਰੌਲਾ ਤਾਂ ਫੇਮ ਦਾ ਹੀ ਹੈ।
ਵੀ ਫੇਮ, ਸਾਰੇ ਫੇਮ ਲਈ ਫਿਰਦੇ ਆ, ਪਰ ਇਹ ਜ਼ਰੂਰੀ ਨਹੀਂ, ਪਰ ਫੇਮ ਲਈ ਤਾਂ ਉਹ ਹੋਵੇ ਨਾ ਜਾਂ ਮੈਂ ਮਤਲਬ ਫੇਮ ਲਈ ਕੁਛ ਮਾੜਾ ਕੀਤਾ ਹੋਵੇ। ਜੇ ਚੰਗਾ ਕੰਮ ਕਰਕੇ ਆਪਾਂ ਨੂੰ ਫੇਮ ਮਿਲਦੀ ਆ ਤਾਂ ਉਹ ਕੋਈ ਫੇਮ ਮਾੜੀ ਨਹੀਂ ਆ। ਪਿੱਛੇ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਵੀ ਇਹ ਗੱਲ ਸਿਰਫ ਉਹਨਾਂ ਲਈ ਆ ਵੀ ਜਿਹੜੀਆਂ ਆਪਦੇ ਘਰ ਵਾਲੇ ਨੂੰ ਰੱਬ, ਆਪਣੇ ਘਰ ਵਾਲੇ ਨੂੰ ਜੱਬ ਤੇ ਗੈਰ ਮਰਦ ਨੂੰ ਰੱਬ ਦੱਸਦੀਆਂ। ਉਹ ਚੀਜ਼ ਮੈਂ ਬੋਲੀ ਹੈ। ਜੇਕਰ ਮੈਂ ਹੁਣ ਵੀਡੀਓ ਬਣਾਈ ਹੈ ਵੈਲੈਂਟਾਈਨ ਦੇ, ਉਹਦੇ ਵਿੱਚ ਮੈਨੂੰ ਕਾਫੀ ਕਮੈਂਟ ਆ ਰਹੇ ਆ ਵੀ ਤੁਸੀਂ ਕੁੜੀਆਂ ਬਾਰੇ।
ਹਾਂ, ਵੀ ਤੁਹਾਡੀ ਵੈਲੈਂਟਾਈਨ ਜਿਹੜੀ ਵੀਡੀਓ ਟ੍ਰੈਂਡਿੰਗ ਚੱਲ ਰਹੀ ਹੈ, ਤੁਸੀਂ ਵੀ ਬੋਲਿਆ ਵੀ ਪਿਓ ਨੂੰ ਕਿਸ਼ਤਾਂ ਦੀ ਟੈਨਸ਼ਨ ਆ,
ਹਾਂ, ਪਿਓ ਨੂੰ ਨਹੀਂ ਭੁੱਲੀ ਕਿਸ਼ਤਾਂ ਦੀ ਡੇਟ ਤੇ ਧੀ ਕਰ ਰਹੀ ਆ 14 February ਦੀ ਵੇਟ।
ਤੇ
ਤੇ ਇਹ ਗੱਲ ਹੈਗੀ ਆ, ਕਾਫੀ ਸਾਰੀਆਂ ਨੂੰ ਕਹਿ ਸਕਦੇ ਆਪਾਂ, ਪਰ ਕਾਫੀ ਕੁੜੀਆਂ ਆਉਣਗੀਆਂ। ਇਹ ਗੱਲ ਮੈਂ ਇਸ ਲਈ ਕਹਿੰਦੀ ਆ ਕਿਉਂਕਿ ਤੁਸੀਂ ਕਦੇ ਵੀ ਦੇਖ ਲਓ, ਜਿਹੜੀ ਆਪਣੇ ਲੋਕਾਂ ਦੀ ਸੋਚ ਆ ਨਾ, ਜਿਹੜੀ ਆਪਣੇ ਲੋਕਾਂ ਦੀ ਸੋਚ ਆ, ਪਿੰਡ ਦੇ ਵਿੱਚ, ਪਿੰਡ ਦਾ ਮਾਹੌਲ ਦੀ ਗੱਲ ਦੱਸਦੀ ਆ, ਜੇ ਕਿਸੇ ਗਵਾਂਢੀਆਂ ਦੀ ਕੁੜੀ ਜਾਂ ਕਿਸੇ ਪਿੰਡ ਦੇ ਵਿੱਚ ਕੁਛ ਕੁੜੀ ਗਲਤ ਕਦਮ ਚੱਕਦੀ ਹੈ ਨਾ, ਤਾਂ 10 ਘਰ ਜਿਹੜੇ ਹੁੰਦੇ ਆ ਉਹਦੇ ਮਾਂ ਪਿਓ ਜਿਹੜੇ ਹੋਰ ਆ ਉਹ ਵੀ ਡਰ ਜਾਂਦੇ ਆ ਵੀ ਭਾਈ ਫਲਾਣਿਆਂ ਦੀ ਕੁੜੀ ਨੇ ਐਂ ਕਰ ਲਿਆ, ਤੂੰ ਐਂ ਨਾ ਕਰ ਲਈ।
ਐ ਕਰ ਲਿਆ।
ਫਲਾਣੇ ਦੀ ਕੁੜੀ ਇੱਕ ਮਾੜਾ ਕਰਦੀ ਹੈ ਤੇ 10 ਕੁੜੀਆਂ ਹੋਰਾਂ ਨੂੰ ਘਰ ਬਹਾ ਦਿੰਦੀ ਹੈ।
ਇੱਕ ਭੈਣੇ, ਤੁਸੀਂ ਮਤਲਬ ਕੁੜੀਆਂ ਦੇ ਖਿਲਾਫ ਬੋਲਦੇ ਹੋ ਵੀ ਕੁੜੀਆਂ ਸਿਰ ਤੇ ਚੁੰਨੀ ਨਹੀਂ ਲੈਂਦੀਆਂ, ਕੁੜੀਆਂ ਐ ਨਹੀਂ ਕਰਦੇ, ਤੁਸੀਂ ਆਪ ਕੁੜੀ ਹੋ ਕੇ ਕੁੜੀਆਂ ਦੇ ਖਿਲਾਫ ਬੋਲਦੇ ਹੋ। ਕੁੜੀਆਂ ਨੂੰ ਗਲਤ ਬੋਲਣਾ ਤਾਂ ਇਹ ਸਹੀ ਨਹੀਂ ਹੈ ਨਾ, ਵੀ ਆਪਾਂ ਤੁਸੀਂ ਆਪ ਕੁੜੀ ਹੋ ਕੇ ਕੁੜੀਆਂ ਦੇ ਖਿਲਾਫ ਬੋਲਦੇ ਹੋ।
ਮੈਂ ਸਾਰੀਆਂ ਕੁੜੀਆਂ ਨੂੰ ਤਾਂ ਕਦੇ ਗਲਤ ਬੋਲਿਆ ਹੀ ਨਹੀਂ।
ਬੋਲਦੇ ਤਾਂ ਅਸੀਂ ਕੁੜੀਆਂ ਸਹੀ ਨਹੀਂ ਹੁੰਦੀਆਂ, ਕੁੜੀਆਂ ਮਾਂ ਪਿਓ ਦੀ ਇੱਜ਼ਤ ਰੋਲ ਦਿੰਦੀਆਂ।
ਨਹੀਂ, ਮੈਂ ਇਹ ਚੀਜ਼ ਨਹੀਂ ਬੋਲੀ ਵੀ ਕੁੜੀਆਂ, ਬਹੁਤ ਕੁੜੀਆਂ ਨੇ ਮਾਂ ਪਿਓ ਦੇ ਨਾਮ ਵੀ ਬਣਾਏ ਨੇ। ਮੈਨੂੰ ਪਤਾ ਮੇਰਾ ਮਾਂ ਪਿਓ ਮੇਰੇ ਤੇ ਪ੍ਰਾਊਡ ਫੀਲ ਕਰਦਾ। ਮੈਂ ਅੱਜ ਆਪਦੇ ਮਾਂ ਪਿਓ ਦੀ ਇੱਕ ਧੀਆਂ ਵਾਲੇ ਨਹੀਂ।
ਨਹੀਂ, ਆਪਾਂ ਜਿਹੜਾ ਗਲਤ ਆ ਉਹਨੂੰ ਨਾਮ ਲੈ ਕੇ ਬੋਲੀਏ ਵੀ ਇਹ ਗਲਤ, ਆਪਾਂ ਕਿਸੇ ਸਾਰੀ ਕਮਿਊਨਿਟੀ ਬਾਰੇ ਨਹੀਂ ਬੋਲ ਸਕਦੇ ਨਾ।
ਮੈਂ ਹਾਂ, ਜਿਹੜੀ ਸ਼ਾਇਰੋ ਸ਼ਾਇਰੀ ਆਪਾਂ ਕਰਦੇ ਹਾਂ, ਮੰਨ ਲਓ ਇੱਕ ਨਾਰਮਲੀ ਸ਼ਾਇਰੀ ਪਾਈ ਆ, ਆਪਾਂ ਗੱਲ ਲਾ ਕੇ ਕਹੀ ਆ, ਠੀਕ ਆ, ਉਹਦੇ ਵਿੱਚ ਆਪਾਂ ਗੱਲ ਇਹ ਚੀਜ਼ ਬੋਲਦੇ ਵੀ ਆਹ ਚੀਜ਼ ਇਹਨਾਂ ਲਈ ਆ।
ਤੇ ਜਦੋਂ ਮਤਲਬ ਕਿਸੇ ਦੇ ਖਿਲਾਫ ਵੀਡੀਓ ਪਾਉਂਦੇ ਹੋ ਤੇ ਡਰ ਨਹੀਂ ਲੱਗਦਾ ਵੀ ਅਗਲਾ ਅੱਗੋਂ ਕੀ ਰਿਐਕਟ ਕਰੂਗਾ ਜਾਂ ਅੱਗਾ ਗੱਲ ਨਾ ਪੈ ਜੇ?
ਨਹੀਂ, ਡਰਨ ਵਾਲੀ ਕਿਹੜੀ ਗੱਲ ਆ? ਜਦੋਂ ਅਗਲੇ ਕਿਸੇ ਨੇ ਵੀ ਕੋਈ ਵੀਡੀਓ ਪਾਈ ਹੈ, ਪਹਿਲੀ ਗੱਲ ਤਾਂ ਆਪਾਂ ਨਜਾਇਜ਼ ਕਿਸੇ ਨੂੰ ਬੋਲਦੇ ਨਹੀਂ, ਠੀਕ ਹੈ। ਜੇ ਉਸਨੇ ਕੁਝ ਗਲਤ ਕੀਤਾ ਜਾਂ ਗਲਤ ਵੀਡੀਓ ਅਪਲੋਡ ਕੀਤੀ ਹੈ ਤਾਂ ਫੇਰ ਹੀ ਅਸੀਂ ਬੋਲਦੇ ਹਾਂ। ਜਦੋਂ ਗਲਤ ਕਰਨ ਵਾਲੇ ਨੂੰ ਡਰ ਨਹੀਂ ਲੱਗਿਆ ਤੇ ਆਪਾਂ ਤਾਂ ਫਿਰ ਵੀ ਸਹੀ ਲਈ ਬੋਲਣਾ ਨਾ, ਫਿਰ ਆਪਾਂ ਕਦੋਂ ਡਰਨਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਤੁਹਾਡੇ ਆਪਣੇ ਚੈਨਲ Junction podcast ਤੇ ਸਵਾਗਤ ਹੈ ਜੀ। ਅੱਜ ਸਾਡੇ ਕੋਲ ਗੈਸਟ ਆਏ ਆ ਭੈਣ ਸੁਮਨ ਤੇ ਤੁਸੀਂ ਭੈਣ ਦੀਆਂ ਰੀਲਾਂ ਦੇਖਦੇ ਹੁੰਦੇ ਹੋ ਜ਼ਿਆਦਾਤਰ, ਕਿਉਂਕਿ ਜਿਹੜਾ ਵੀ ਜਿਵੇਂ ਆਪਾਂ ਕਹਿ ਰਹੇ ਹਾਂ ਵੀ ਸੋਸ਼ਲ ਮੀਡੀਆ ਤੇ ਲੱਚਰਤਾ ਫੈਲਾਉਂਦਾ ਜਾਂ ਕੋਈ ਗਲਤ ਕੰਮ ਕਰਦਾ, ਭੈਣ ਉਹਨਾਂ ਨੂੰ ਮਤਲਬ ਟਰੋਲ ਕਰਦੇ ਆ ਤੇ ਉਹਨਾਂ ਦੇ ਖਿਲਾਫ ਵੀਡੀਓ ਪਾਉਂਦੇ ਆ। ਤੇ ਉਹ ਭੈਣ ਨਾਲ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਭੈਣੇ ਠੀਕ ਹੋ?
ਚੜ੍ਹਦੀ ਕਲਾ ਵੀਰ, ਤੁਸੀਂ ਦੱਸੋ?
ਘਰ ਪਰਿਵਾਰ
ਸਾਰੇ ਵਧੀਆ ਬਈ, ਠੀਕ ਠਾਕ।
ਤੇ ਭੈਣੇ ਤੁਸੀਂ ਮਤਲਬ ਸੋਸ਼ਲ ਮੀਡੀਆ ਤੇ ਵੀਡੀਓ ਪਾਉਂਦੇ ਹੋ, ਜਦੋਂ ਕੋਈ ਜਿਵੇਂ ਵੀ ਕੋਈ ਖਿਲਾਫ ਕੁਝ ਬੋਲਦਾ ਤੁਸੀਂ ਉਹਦੇ ਖਿਲਾਫ ਮਤਲਬ ਟਰੋਲ ਕਰਦੇ ਹੋ ਉਹਨਾਂ ਨੂੰ।
ਹਾਂਜੀ।
ਤੇ ਜਦੋਂ ਮਤਲਬ ਕਿਸੇ ਦੇ ਖਿਲਾਫ ਵੀਡੀਓ ਪਾਉਂਦੇ ਹੋ ਤੇ ਡਰ ਨਹੀਂ ਲੱਗਦਾ ਵੀ ਅਗਲਾ ਅੱਗੋਂ ਕੀ ਰਿਐਕਟ ਕਰੂਗਾ ਜਾਂ ਅੱਗਾ ਗੱਲ ਨਾ ਪੈ ਜੇ?
ਨਹੀਂ, ਡਰਨ ਵਾਲੀ ਕਿਹੜੀ ਗੱਲ ਆ? ਜਦੋਂ ਅਗਲੇ ਕਿਸੇ ਨੇ ਵੀ ਕੋਈ ਵੀਡੀਓ ਪਾਈ ਹੈ, ਪਹਿਲੀ ਗੱਲ ਤਾਂ ਆਪਾਂ ਨਜਾਇਜ਼ ਕਿਸੇ ਨੂੰ ਬੋਲਦੇ ਨਹੀਂ, ਠੀਕ ਹੈ। ਜੇ ਉਸਨੇ ਕੁਝ ਗਲਤ ਕੀਤਾ ਜਾਂ ਗਲਤ ਵੀਡੀਓ ਅਪਲੋਡ ਕੀਤੀ ਹੈ ਤਾਂ ਫਿਰ ਹੀ ਅਸੀਂ ਬੋਲਦੇ ਹਾਂ। ਜਦੋਂ ਗਲਤ ਕਰਨ ਵਾਲੇ ਨੂੰ ਡਰ ਨਹੀਂ ਲੱਗਿਆ ਤੇ ਆਪਾਂ ਤਾਂ ਫਿਰ ਵੀ ਸਹੀ ਲਈ ਬੋਲਣਾ ਨਾ, ਤੇ ਫਿਰ ਆਪਾਂ ਕਦੋਂ ਡਰਨਾ?
ਤੇ ਭੈਣੇ ਮਤਲਬ ਵੀਡੀਓ ਕਦੇ ਡਿਲੀਟ ਵੀ ਕੀਤੀ ਕਿਸੇ ਡਰ ਚ ਆ ਕੇ?
ਨਹੀਂ, ਡਰ ਚ ਆ ਕੇ ਤਾਂ ਡਿਲੀਟ ਨਹੀਂ ਕੀਤੇ। ਕਈ ਵਾਰ ਕਈ ਤੇ ਤਰਸ ਆ ਜਾਂਦਾ, ਫਿਰ ਕਰ ਵੀ ਦਈਦੀ ਆ।
ਉਦੋਂ ਐ ਨਹੀਂ ਹੁੰਦਾ ਫਿਰ ਪਹਿਲਾਂ ਪਾਈ ਕਦੋਂ ਵੀਡੀਓ ਡਿਲੀਟ ਕਰਨੀ ਸੀ?
ਨਹੀਂ, ਹੁਣ ਮੰਨ ਲਓ ਵੀ ਵੈਸੇ ਅੱਜ ਤੱਕ ਤਾਂ ਕੋਈ ਵੀ ਵੀਡੀਓ ਹੈ ਨਹੀਂ ਗੀ ਵੀ ਜਿਹਦੇ ਤੇ ਮੈਨੂੰ ਐਂ ਲੱਗੇ ਵੀ ਮੈਂ ਵੀਡੀਓ ਗਲਤ ਪਾਤੀ, ਠੀਕ ਹੈ। ਤੇ ਬਾਕੀ ਜਦੋਂ ਫਿਰ ਕਈ ਵਾਰ ਕੋਈ ਰਿਕੁਐਸਟ ਕਰਨ ਲੱਗ ਜਾਂਦਾ ਵੀ ਪਲੀਜ਼ ਸਾਡੀ ਵੀਡੀਓ ਡਿਲੀਟ ਕਰ ਦਿਓ, ਵੀ ਜਾਂ ਆਪਦੀ ਗਲਤੀ ਮੰਨ ਲੈਂਦੇ ਆ। ਇੱਕ ਦੋ ਵਾਰੀ ਹੋਇਆ ਵੀ ਐਦਾਂ ਵੀ ਕਿਸੇ ਤੇ ਵੀਡੀਓ ਪਾਈ ਸੀ, ਪਰ ਉਹਨਾਂ ਨੇ ਗਲਤੀ ਆਪਦੀ ਮੰਨੀ ਵੀ ਚੱਲ ਅੱਗੇ ਤੋਂ ਨਹੀਂ ਕਰਦੇ। ਸੋ ਫਿਰ ਉਹ ਕਹਿੰਦੇ ਆ ਵੀ ਤੜਕੇ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ, ਹਨਾ, ਇੱਕ ਵਾਰੀ ਤਾਂ ਰੱਬ ਵੀ ਮਾਫ ਕਰਦਾ। ਫਿਰ ਅਸੀਂ ਵੀ ਕਹਿ ਦਿੰਦੇ ਵੀ ਚੱਲ ਕੋਈ ਨਾ।
ਭੈਣੇ ਕਿੰਨੇ ਟਾਈਮ ਤੋਂ ਤੁਸੀਂ ਸੋਸ਼ਲ ਮੀਡੀਆ ਤੇ?
ਸੋਸ਼ਲ ਮੀਡੀਆ ਤੇ ਬਈ ਮੈਂ ਹੋ ਗਿਆ 2 ਸਾਲ ਲਾ ਲਓ ਤਕਰੀਬਨ, ਵੈਸੇ ਡੇਢ ਕੀ ਆ।
ਮਤਲਬ ਆਈਡੀਆ ਕਿਵੇਂ ਆਇਆ ਵੀ ਆਪਾਂ ਆਹੀ ਲਾਈਨ 'ਚ ਜਾਣਾ ਤੇ ਐਵੇਂ ਲੋਕਾਂ ਦੇ ਵੀਡੀਓ ਪਾਉਣੀ ਆ?
ਨਹੀਂ, ਕੋਈ ਮਤਲਬ ਨਹੀਂ ਸੀਗਾ, ਮਨ ਦੇ ਵਿੱਚ ਨਹੀਂ ਸੀ ਵੀ ਆਪਾਂ ਇਹ ਕੋਈ ਲਾਈਨ ਆ ਆਪਣੀ ਜਾਂ ਸਾਡਾ ਕੋਈ ਫਿਊਚਰ ਆ, ਹਨਾ। ਇਹ ਤਾਂ ਬਸ ਇੱਕ ਵੈਸੇ ਹੀ ਜਿੱਦਾਂ ਸ਼ੌਂਕ ਸੀਗਾ ਲਿਖਣ ਦਾ ਤੇ ਨਾਰਮਲੀ ਸ਼ਾਇਰੀਆਂ ਪਾਉਂਦੀ ਹੁੰਦੀ ਸੀਗੀ। ਤੇ ਆਪਾਂ ਮੈਟ ਸੰਧੂ ਤੇ ਵੀਡੀਓ ਪਾਈ ਸੀ ਇੱਕ, ਵੈਸੇ ਜੋ ਮਨ ਦੇ ਵਿੱਚ ਭੜਾਸ ਸੀਗੀ, ਜੋ ਵੇਖ ਕੇ ਉਹਨੂੰ ਗੁੱਸਾ ਆਉਂਦਾ ਸੀਗਾ, ਉਹ ਇੱਦਾਂ ਇੱਦਾਂ ਕਰਦਾ, ਉਹ ਚੀਜ਼ ਮੈਂ ਲਿਖੀ, ਮੇਰੀ ਮਾਸੀ ਨੂੰ ਸੁਣਾਈ।
ਹਾਂਜੀ।
ਮੈਂ ਕਿਹਾ ਮਾਸੀ ਦੇਖੀ ਆ ਇਸ ਬੰਦੇ ਤੇ ਲਿਖੀ ਆ, ਤੇ ਮਾਸੀ ਕਹਿੰਦੀ ਸੋਹਣੀ ਲਿਖੀ ਆ, ਤੇ ਮੈਂ ਚੱਕ ਕੇ ਅਪਲੋਡ ਕਰਤੀ। ਤੇ ਫੋਲੋਵਰ ਸੀਗੇ ਕੋਈ ਆਹੀ ਜਿਹੜੇ ਆਪਣੇ ਫਰੈਂਡ ਸਰਕਲ ਹੁੰਦਾ, ਕੋਈ 80-90 ਨੇ ਫੋਲੋ ਕੀਤਾ ਹੋਇਆ ਸੀ, 80-90 ਨੂੰ ਮੈਂ ਫੋਲੋ ਕੀਤਾ ਸੀ, ਉਹਨਾਂ ਨੇ ਬੈਕ ਫੋਲੋ ਕੀਤਾ। ਪਰ ਫਿਰ ਵੀ ਵੀਡੀਓ ਤੇ ਵਧੀਆ ਵਿਊ ਆਏ, ਇੱਕ ਹੌਸਲਾ ਜਿਹਾ ਮਿਲਿਆ ਵੀ ਹਾਂ 10,000 ਵਿਊ ਆ ਗਏ ਤਾਂ ਬਹੁਤ ਵੱਡੀ ਗੱਲ ਸੀ ਵੀ 10,000 ਵਿਊ ਆ ਗਏ।
ਮੈਡ ਸੰਧੂ ਕਰਕੇ ਚੜੇ ਹੋ।
ਮੈਡ ਸੰਧੂ ਕਰਕੇ ਆਪਾਂ ਤੁਸੀਂ ਚੜੇ ਲਾ ਲਓ ਜਾਂ ਕੁਛ ਵੀ, ਜੋ ਉਹ ਡਿਜ਼ਰਵ ਕਰਦਾ ਸੀਗਾ ਜੋ
ਹੁਣ ਵੀ ਬਹੁਤ ਟ੍ਰੈਂਡਿੰਗ 'ਚ ਉਹਦਾ, ਕਹਿੰਦੇ ਜਿਹੜੀ ਮਹਿੰਦਰਾ ਕੰਪਨੀ ਉਹਨਾਂ ਨੇ ਉਹਨੂੰ ਆਫਰ ਦਿੱਤਾ ਵੀ ਤੈਨੂੰ ਅਸੀਂ 50 ਲੱਖ ਰੁਪਏ ਦੇ ਦਿੰਦੇ, ਤੂੰ ਸਾਡੀ ਥਾਰ ਗੱਡੀ ਪੁੱਠੀ ਦੇ ਆ।
ਕਾਹਦੇ ਵਾਸਤੇ?
ਤੁਹਾਨੂੰ ਪਤਾ ਹੀ ਨਹੀਂ,
ਨਹੀਂ, ਇਹ ਗੱਲ ਦਾ ਤਾਂ ਮੈਨੂੰ ਪਤਾ ਹੈ, ਪਰ ਕਾਹਦੇ ਵਾਸਤੇ ਉਹਨਾਂ ਨੇ ਇੱਦਾਂ ਕੀਤਾ?
ਕਿਉਂਕਿ ਉਹਨੇ ਥਾਰ ਗੱਡੀ ਲਿੱਤੀ ਹੈ ਇੱਕ, ਜਿਹੜੀ ਥਾਰ ਲਿੱਤੀ ਆ, ਤੇ ਜਦੋਂ ਦੀ ਮੈਡ ਸੰਧੂ ਨੇ ਥਾਰ ਲਿੱਤੀ ਆ, ਮੈਡ ਸੰਧੂ ਨੇ ਥਾਰ ਲੈਣ ਕਰਕੇ 6 ਲੱਖ ਬੁਕਿੰਗਾਂ ਥਾਰ ਦੀਆਂ ਕੈਂਸਲ ਹੋ ਗਈਆਂ।
ਅੱਛਾ, ਠੀਕ ਹੈ।
6 ਲੱਖ ਬੰਦਿਆਂ ਨੇ ਥਾਰ ਦੀ ਬੁਕਿੰਗ ਕੈਂਸਲ ਕਰਾਤੀ ਵੀ ਅਸੀਂ ਗੱਡੀ ਨਹੀਂ ਲੈਣੀ, ਵੀ ਇਹੋ ਜਿਹੇ ਬੰਦੇ ਗੱਡੀ ਲੈ ਰਹੇ ਆ।
ਕੈਂਸਲ ਕਰਤੀ, ਨਹੀਂ ਲੈਣੀ ਵੀ ਮੈਡ ਸੰਧੂ ਨੇ ਲੈ ਲਈ।
ਨਹੀਂ ਚਲੋ ਉਹਨੇ ਥਾਰ ਲਿੱਤੀ ਆ, ਗੱਡੀ ਲਿੱਤੀ ਆ, ਜੋ ਵੀ ਲਿੱਤੀ ਆ ਉਹਨੇ ਆਪਦੇ ਪੈਸੇ ਦੀ ਲਿੱਤੀ ਹੈ ਨਾ, ਜਾਂ ਉਹ ਤਾਂ ਕਹਿ ਦਿੰਦਾ ਵੀ ਮੇਰੇ ਕੋਲੇ ਤਾਂ ਪੈਸਾ ਪੂਸੇ ਦੀ ਤਾਂ ਕਮੀ ਪਹਿਲਾਂ ਹੀ ਨਹੀਂ ਸੀ, ਕੋਈ ਨਹੀਂ ਵੀ ਉਹਨੇ ਜਾਂ ਫੇਮ ਕਰਕੇ ਜਾਂ ਇੱਧਰੋਂ ਪੈਸਾ ਕਮਾਇਆ, ਸੋਸ਼ਲ ਮੀਡੀਆ ਤੋਂ ਉਹਨੇ ਪੈਸਾ ਕਮਾਇਆ, ਇਹ ਤਾਂ ਆਪਾਂ ਨਹੀਂ ਕਹਿ ਸਕਦੇ ਨਾ ਵੀ ਚਲੋ ਪਹਿਲਾਂ ਹੀ ਰੱਬ ਨੇ ਇਹਨੂੰ ਸਭ ਕੁਛ ਦਿੱਤਾ, ਪਰ ਜਿਹੜੇ ਉਹ ਲੱਛਣ ਕਰਦਾ ਸੀਗਾ ਆਪਾਂ ਤਾਂ ਉਹਦੇ ਤੇ ਵੀਡੀਓ ਪਾਈ ਸੀਗੀ ਉਹ ਚੀਜ਼ ਨੂੰ ਲੈ ਕੇ।
ਇੱਕ ਮੈਡ ਸੰਧੂ ਨਹੀਂ, ਬਹੁਤ ਇਹੋ ਜਿਹੇ ਬਹੁਤ ਬੰਦੇ ਆ ਜਿਹੜੇ ਇਹੋ ਜਿਹਾ ਕੁਛ ਕਰ ਰਹੇ ਆ,
ਹਾਂ, ਮੈਡ ਸੰਧੂ ਨਹੀਂ, ਉਸ ਤੋਂ ਇਲਾਵਾ ਮੈਡ ਸੰਧੂ ਤੋਂ ਬਾਅਦ ਕਾਫੀ ਆ ਗਏ, ਇੱਦਾਂ ਆਪਾਂ ਕਹਿ ਸਕਦੇ ਹਾਂ।
ਕਾਫੀ ਆ ਗਏ। ਇਹਨਾਂ ਨੇ ਰੈਲੀ ਵੀ ਕੱਢੀ ਸੀ ਇੱਕ, ਤੁਹਾਨੂੰ ਯਾਦ ਹੋਵੇ ਤਾਂ।
ਉਹ ਕੈਂਸਲ ਹੋ ਗਈ ਸੀ ਰੈਲੀ, ਕੈਂਸਲ ਹੋ ਗਈ ਸੀ, ਕਹਿੰਦੇ ਸੀਗੇ ਅੰਮ੍ਰਿਤਸਰ ਦੇ ਵਿੱਚ ਰੈਲੀ ਹੋਣੀ ਆ, ਉਹ ਕੈਂਸਲ ਹੋ ਗਈ ਸੀ, ਵੀ ਨਹੀਂ ਹੋਈ ਰੈਲੀ। ਤੇ ਪਰ ਕਿਤੇ ਨਾ ਕਿਤੇ ਆਪਾਂ ਨੂੰ ਵੀ ਲੱਗਦਾ, ਇਹ ਆਡੀਅੰਸ ਨੂੰ ਵੀ ਪਤਾ ਹੈ ਵੀ ਸਭ ਤੋਂ ਪਹਿਲਾਂ ਸ਼ਾਇਦ ਟ੍ਰੈਂਡਿੰਗ ਦੇ ਵਿੱਚ ਮੈਟ ਸੰਧੂ ਹੀ ਆਇਆ ਸੀਗਾ। ਉਸ ਤੋਂ ਬਾਅਦ ਪਤਾ ਨਹੀਂ ਗਿਣਤੀ ਕਿੰਨੇ ਹੁਣ ਪਿੱਛੇ ਕਿਹੜਾ ਗਾ ਜਿਹੜਾ ਦਿਨੋਂ ਦਿਨ ਸੋਹਣਾ ਹੀ ਹੋਈ ਜਾਂਦਾ, ਉਹਦਾ ਨਾਮ ਪਤਾ ਨਹੀਂ ਕੀ ਹੈ, ਕਿਸੇ ਨੂੰ ਨਾਮ ਪਤਾ?
ਕਿਹੜਾ
ਰਕੁਲਪ੍ਰੀਤ ਪਤਾ ਨਹੀਂ ਕੀ ਹੈ, ਅਨੁਰੀਤ। ਉਹਦੇ ਥੱਲੇ ਕਮੈਂਟ ਵੀ ਹੁੰਦਾ, ਕਹਿੰਦੇ ਮਰ ਜਾਣਾ ਦਿਨੋਂ ਦਿਨ ਸੋਹਣਾ ਹੀ ਹੁੰਦਾ ਜਾਂਦਾ, ਤੁਸੀਂ ਦੇਖਿਆ ਹੀ ਹੋਣਾ
ਕੰਮ ਹੀ ਇਹੋ ਜਿਹਾ, ਲੈਣ ਹੀ ਇਹੋ ਜਿਹੀ ਹੈ, ਹੋਣਾ ਹੀ ਹੋਣਾ ਰੀਤ।
ਅਨੁਰੀਤ, ਤੁਸੀਂ ਦੇਖੀਆਂ ਹੋਣੀਆਂ ਉਹਦੀਆਂ ਵੀਡੀਓ।
ਹੂੰ ਹੂੰ
ਤੇ ਬਸ ਉਹ ਚੀਜ਼ ਨੂੰ ਐ ਸੀ ਦੇਖ ਕੇ ਵੀ ਜੇਕਰ ਹੁਣ ਮੈਟ ਸੰਧੂ ਇੱਕ ਮੈਟ ਸੰਧੂ ਬਣਿਆ, ਉਹਨੂੰ ਦੇਖ ਦੇਖ ਕੇ ਹੋਰ ਬਣੇ।
ਇਹ ਹਟਦੇ ਤਾਂ ਨਹੀਂ ਆਪਣੇ ਬੋਲਣ ਨਾਲ ਜ਼ਿਆਦਾ, ਤੁਸੀਂ ਸੋਚੋ ਵੀ ਅਸੀਂ ਬੋਲਾਂਗੇ ਤੇ ਹਟ ਜਾਣਗੇ।
ਨਹੀਂ ਉਹ ਤਾਂ ਬੇਸ਼ਰਮ ਹੋਏ ਆ, ਪਰ ਐਂ ਆ ਵੀ ਮੰਨ ਲਓ ਜੇਕਰ ਉਹਨਾਂ ਨੂੰ ਦੇਖ ਕੇ ਉਹਨਾਂ ਵਰਗੇ ਬਣ ਸਕਦੇ ਆ, ਤੇ ਜੇਕਰ ਕੋਈ ਆਪਾਂ ਚੰਗਾ ਕਰਦੇ ਤੇ ਜੇ ਆਪਾਂ ਨੂੰ ਦੇਖ ਕੇ ਕੋਈ ਚੰਗੇ ਲੋਕ ਬਣ ਜਾਣਗੇ। ਕੁੜੀਆਂ ਦੇਖ ਲਓ, ਆਪਾਂ ਦੇਖ ਲਓ ਵੀ ਕੁੜੀਆਂ ਪਹਿਲਾਂ ਪਾਉਂਦੀਆਂ ਸੀ ਨੱਚਣ ਗਾਉਣ, ਹੁਣ ਕਾਫੀ ਕੁੜੀਆਂ ਵੀ ਆ ਜਿਹੜੀਆਂ ਰੋਸਟਿੰਗ ਕਰਦੀਆਂ, ਸਿਰ ਤੇ ਚੁੰਨੀ ਲੈ ਕੇ ਵੀਡੀਓ ਪਾਉਂਦੀਆਂ, ਮੈਂ ਦੇਖੀਆਂ ਨੇ ਕੁੜੀਆਂ, ਜ਼ਿਆਦਾ ਨਾਮ ਨਹੀਂ ਲੈ ਸਕਦੀ ਪਰ ਕਾਫੀ ਹੈਗੀਆਂ ਨੇ।
ਇਹ ਵੀ ਸਹੀ। ਭੈਣੇ, ਫੈਮਿਲੀ ਤੁਹਾਨੂੰ ਕੌਣ ਕੌਣ ਸਪੋਰਟ ਕਰਦਾ ਵੀ ਤੁਸੀਂ, ਕਿਉਂਕਿ ਆਪਣੇ ਪੰਜਾਬੀ ਪਰਿਵਾਰਾਂ 'ਚ ਇਹ ਹੁੰਦਾ ਵੀ ਇਹ ਲਾਈਨ 'ਚ ਕੁੜੀਆਂ ਨੂੰ ਜਾਣ ਨਹੀਂ ਦਿੰਦੇ ਵੀ ਸੋਸ਼ਲ ਮੀਡੀਆ 'ਤੇ, ਤੇ ਹੁਣ ਫੈਮਿਲੀ ਸਪੋਰਟ ਕਰਦੀ ਹੈ ਤੁਹਾਨੂੰ ਘਰੋਂ?
ਹੁਣ ਤਾਂ ਪੂਰੀ ਫੈਮਿਲੀ ਸਪੋਰਟ ਕਰਦੀ ਆ, ਬਟ ਸਟਾਰਟ ਦੇ ਵਿੱਚ ਸਪੋਰਟ ਕਰਨ ਵਾਲੀ ਸਿਰਫ ਮੰਮੀ ਸੀਗੀ।
ਕਿਉਂ, ਬਾਕੀ ਪਰਿਵਾਰ ਸਪੋਰਟ ਨਹੀਂ ਕਰਦਾ ਸੀ?
ਨਹੀਂ ਪਹਿਲਾਂ ਨਹੀਂ ਕੋਈ ਸਪੋਰਟ ਕਰਦਾ ਸੀ, ਪਹਿਲਾਂ ਤਾਂ ਇੱਦਾਂ ਲੱਗਦਾ ਸੀ ਵੀ ਹਾਂ ਫੋਨ ਲੈ ਕੇ ਦੇ ਤਾ ਇਹਨੂੰ, ਇਹਨੇ ਹੁਣ ਕੀ ਕੰਮ ਕਰਨੇ ਆ।
ਹੂੰ
ਤੁਹਾਨੂੰ ਪਤਾ ਵੀ ਆਪਣੇ ਨੋਰਮਲ ਘਰਾਂ ਦੇ ਵਿੱਚ ਕਿਸੇ ਕੋਲੇ ਫੋਨ ਹੋਵੇ ਜਾਂ ਕੁੜੀਆਂ ਕੋਲ ਤਾਂ ਵੈਸੇ ਹੀ ਘੱਟ ਹੁੰਦੇ ਆ, ਹੁਣ ਹੈਗੇ ਆ, ਬਟ ਜਦੋਂ ਮੈਂ ਫੋਨ ਲਿੱਤਾ ਸੀ 3 ਕੁ ਸਾਲ ਪਹਿਲਾਂ, ਤਾਂ ਮੇਰੇ ਕੋਲੇ ਪਹਿਲਾਂ ਕੋਈ ਫੋਨ ਫਾਨ ਨਹੀਂ ਹੁੰਦਾ ਸੀਗਾ, ਬਸ ਰੀਲਾਂ ਰੂਲਾਂ ਦੇਖਣੀਆਂ ਭਾਬੀ ਹੋਰਾਂ ਦੇ ਫੋਨ ਦੇ ਵਿੱਚ। ਅਤੇ ਮੈਂ ਮੇਰੇ ਖਿਆਲ 'ਚ ਪਹਿਲੀ ਵੀਡੀਓ ਵੀ ਮੇਰੀ ਭਾਬੀ ਦੇ ਫੋਨ 'ਤੇ ਪਾਈ ਸੀਗੀ, ਆਪਦੇ ਫੋਨ 'ਤੇ ਵੀਡੀਓ ਨਹੀਂ ਪਾਈ ਸੀ।
ਹੂੰ
ਉਹ ਤਾਂ ਜਦੋਂ ਵੀਡੀਓ ਚੱਲੀ ਆ ਉਸ ਤੋਂ ਬਾਅਦ ਮੈਂ ਫੋਨ ਲਿੱਤਾ, ਉਸ ਤੋਂ ਬਾਅਦ ਵੀਡੀਓ ਅਪਲੋਡ ਕੀਤੀਆਂ, ਅਤੇ ਜਦੋਂ ਵੀਡੀਓ 'ਤੇ ਵਿਊ ਆਉਣ ਲੱਗ ਗਏ, ਅਤੇ ਪਹਿਲਾਂ ਤਾਂ ਘਰਦਿਆਂ ਨੂੰ ਵੀ ਲੱਗਦਾ ਸੀ ਵੀ ਐਵੇਂ ਬਸ ਮੱਥਾ ਮਾਰਦੀ ਰਹਿੰਦੀ ਹੈ, ਵੀਡੀਓ ਪਾਉਂਦੀ ਰਹਿੰਦੀ ਆ, ਕੋਈ ਇਹਦਾ ਫਾਇਦਾ ਨਹੀਂ। ਪਰ ਜਦੋਂ ਲੋਕਾਂ ਵੱਲੋਂ ਪਿਆਰ ਮਿਲਿਆ ਅਤੇ ਰਿਸਪੈਕਟ ਮਿਲੀ ਆ, ਫਿਰ ਫੈਮਿਲੀ ਨੂੰ ਪਤਾ ਲੱਗਣ ਲੱਗ ਗਿਆ, ਹੁਣ ਸਾਰੇ ਸਪੋਰਟ ਕਰਦੇ ਆ।
ਤੇ ਫੈਮਿਲੀ 'ਚ ਮੈਂ ਕਿਹਾ ਤੁਹਾਡੇ ਕੌਣ ਕੌਣ ਆ ਫੈਮਿਲੀ 'ਚ?
ਫੈਮਿਲੀ ਦੇ ਵਿੱਚ ਪੰਜ ਭੈਣਾਂ,
ਅੱਛਾ, ਪੂਰਾ ਵੱਡਾ ਪਰਿਵਾਰ ਆ।
ਸਭ ਤੋਂ ਛੋਟਾ ਭਰਾ, ਡੈਡੀ, ਮੰਮੀ ਹੈ ਨਹੀਂ ਗੇ।
ਅੱਛਾ, ਮਾਤਾ ਹੈ ਨਹੀਂ।
ਹਾਂਜੀ।
ਤੇ ਭੈਣਾਂ ਸਾਰੀਆਂ ਸਪੋਰਟ ਕਰਦੀਆਂ ਹੁਣ?
ਭੈਣਾਂ ਸਪੋਰਟ ਕਰਦੀਆਂ, ਤਿੰਨ ਵਿਆਹੀਆਂ ਹੋਈਆਂ ਨੇ, ਦੋ ਕੁਆਰੀਆਂ ਮੈਥੋਂ ਛੋਟੀਆਂ।
ਤੇ ਡੈਡੀ ਵੀ?
ਹਾਂ, ਡੈਡੀ ਸਪੋਰਟ ਕਰਦੇ ਨੇ ਵਧੀਆ।
ਇੱਕ ਭੈਣੇ, ਤੁਹਾਡੇ ਨਾ ਪੰਜਾਬ 'ਚ ਇੱਕ ਬਹੁਤ ਜ਼ਿਆਦਾ ਮੁੱਦਾ ਚੱਲਿਆ ਖੜਾ ਵੀ ਪੰਜਾਬ ਪੁਲਿਸ ਦੁਆਰਾ 1 ਲੱਖ ਮੁੰਡੇ ਮਾਰਨੇ ਆ, ਇਹ ਕੀ ਗੱਲ ਆ?
ਇਹ ਮੁੱਦਾ ਕਾਫੀ ਦਿਨਾਂ ਤੋਂ ਭਟਕਿਆ ਹੋਇਆ ਤੇ ਮੈਂ ਇਹਦੇ ਤੇ ਵੀਡੀਓ ਨਹੀਂ ਕੋਈ ਵੀ ਪਾਈ, ਕਿਉਂਕਿ ਮੈਂ ਵੀ ਇਸ ਚੀਜ਼ ਨੂੰ ਸਮਝ ਰਹੀ ਹਾਂ ਵੀ ਇੱਦਾਂ ਕਿਉਂ ਕਹਿ ਰਹੇ ਆ। ਇਹ ਮੈਨੂੰ ਨਹੀਂ ਪਤਾ ਵੀ ਸੱਚ ਆ ਜਾਂ ਝੂਠ ਹੈ, ਅਫਵਾਹ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਸੱਚ ਆ। ਪਰ ਫਿਰ ਵੀ ਜੇਕਰ ਕਾਨੂੰਨ ਕਰਦਾ ਜਾਂ ਕਿਸੇ ਵੀ ਤਰ੍ਹਾਂ ਦਾ ਇੱਦਾਂ ਦਾ ਕਾਨੂੰਨ ਬਣਿਆ ਵੀ 1 ਲੱਖ ਮੁੰਡਾ ਮਾਰਨਾ, ਠੀਕ ਹੈ, 1 ਲੱਖ ਮਾਰਨਾ, ਜਿਹੜੇ ਬਾਹਰ ਫਿਰਦੇ ਉਹਨਾਂ ਦੇ ਮੱਥਿਆਂ 'ਚ ਤਾਂ ਲਿਖਿਆ ਨਹੀਂ ਵੀ ਇਹ ਗੈਂਗਸਟਰ ਆ, ਠੀਕ ਹੈ। ਤੇ ਜਿਹੜੇ ਗੈਂਗਸਟਰ ਹੈਗੇ ਆ, ਠੀਕ ਹੈ, ਉਹ ਸਾਰਿਆਂ ਨੂੰ ਵੀ ਪਤਾ ਵੀ ਹੈਗੇ ਆ, ਉਹਨਾਂ ਨੇ ਸ਼ਰੇਆਮ ਬੰਦੇ ਮਾਰੇ ਵੀ ਆ, ਠੀਕ ਹੈ।
ਉਹ ਬਾਹਰ ਬੈਠੇ ਆ,
ਉਹ ਬਾਹਰ ਬੈਠੇ ਆ,
ਉਹ ਇੱਥੇ ਹੈ ਹੀ ਨਹੀਂ। ਜਿਹੜੇ ਸਹੀ ਗੈਂਗਸਟਰ ਉਹ ਤਾਂ ਬਾਹਰ ਬੈਠੇ।
ਜਿਹੜੇ ਹੈਗੇ ਆ ਉਹ ਪਤਾ ਹੈਗੇ ਉਹਨਾਂ ਨੂੰ ਵੀ ਕਿਹੜੇ ਆ, ਠੀਕ ਹੈ, ਉਹਨਾਂ ਨੂੰ ਮਾਰ ਸਕਦੇ ਆ।
ਹੂੰ
ਪਰ ਜਿਹੜੇ ਕਹਿ ਰਹੇ ਆ ਵੀ ਅਸੀਂ 1 ਲੱਖ ਮੁੰਡਾ ਪੂਰਾ ਕਰਨਾ, ਉਹ ਤਾਂ ਫਿਰ ਨਗ ਪੂਰੇ ਕਰਨ ਵਾਲੀ ਗੱਲ ਕਰੀ ਜਾਂਦੇ ਆ ਵੀ ਕਿਸੇ ਵੀ ਮਾਂ ਦੇ ਪੁੱਤ ਨੂੰ ਐ ਕਿਵੇਂ ਮਾਰ ਦੇਣਗੇ।
ਹੂੰ ਇਹ ਤਾਂ ਗਲਤ ਆ ਨਾ ਪ੍ਰਸ਼ਾਸਨ ਦੁਆਰਾ। ਇਹ ਹੁਣ ਪ੍ਰਸ਼ਾਸਨ ਕਹਿ ਰਿਹਾ ਅਸੀਂ ਇਹੋ ਜਿਹੀ ਕੋਈ ਦਿੱਤੀ ਨਹੀਂ ਸਪੀਚ, ਇਹੋ ਜਿਹੀ ਕੋਈ ਸਪੀਚ ਨਹੀਂ ਦਿੱਤੀ ਅਸੀਂ।
ਓਕੇ।
ਹੂੰ।
ਨਹੀਂ, ਬਾਕੀ ਮੈਨੂੰ ਵੀ ਨਹੀਂ ਲੱਗ ਰਿਹਾ ਵੀ ਐਡਾ ਕਾਨੂੰਨ ਵੀ ਜਾਂ ਐਡਾ ਵੀ ਕੋਈ ਵੀ ਆਪਾਂ ਮੰਨੀਏ ਵੀ ਉਹ
ਨਹੀਂ, ਉਹ ਪ੍ਰਸ਼ਾਸਨ ਧੱਕਾ ਤਾਂ ਕਰਦਾ। ਹੁਣ ਪਿੱਛੇ ਜੇ ਇੱਕ ਲੁਧਿਆਣੇ ਵਿੱਚ ਇੱਕ ਮੁੰਡੇ ਨੂੰ ਬਹੁਤ ਪ੍ਰਸ਼ਾਸਨ ਦੁਆਰਾ ਕੁੱਟਿਆ ਗਿਆ, ਗੰਦੇ ਤਰੀਕੇ ਨਾਲ ਟੌਰਚਰ ਕੀਤਾ ਗਿਆ।
ਕੁੱਟਿਆ ਗਿਆ। ਹਾਂ, ਜਿਹੜੀ ਸੰਤ ਭਿੰਡਰਾਂ ਵਾਲੀ ਫੋਟੋ ਲੱਗੀ ਹੋਈ ਸੀ ਜਿਨ੍ਹਾਂ ਦੀ ਗੱਡੀ ਤੇ,
ਹਾਂ, ਉਹ ਮੁੰਡੇ ਦੀ ਗੱਡੀ ਵੱਜੀ, ਉਹ ਕਹਿੰਦਾ ਵੀ ਗੱਡੀ ਵੱਜੀ ਤੇ ਮੈਂ ਗਲਤੀ ਵੀ ਮੰਨ ਲਈ, ਫਿਰ ਵੀ ਉਹਨੂੰ ਕੁੱਟਿਆ ਗਿਆ।
ਗਲਤੀ ਮੰਨ ਲਈ। ਪਰ ਇੱਥੇ ਕਾਨੂੰਨ ਨੂੰ ਆਪਾਂ ਕਹਿ ਸਕਦੇ ਹਾਂ ਵੀ ਆਪਦੀ ਜਿਹੜੀ ਤਾਨਾਸ਼ਾਹੀ ਦਿਖਾ ਜਾਂਦਾ, ਧੱਕਾਬਾਜ਼ੀ ਕਰ ਜਾਂਦਾ, ਕਿਉਂਕਿ ਇੱਕ ਜਿੱਥੇ ਤਾਂ ਇੱਕ ਆਮ ਬੰਦੇ ਦੇ ਮਨ ਦੇ ਵਿੱਚ ਹੌਸਲਾ ਹੋਣਾ ਚਾਹੀਦਾ ਵੀ ਕਾਨੂੰਨ ਸਾਡੇ ਨਾਲ ਹੈ ਜਾਂ ਸਾਨੂੰ ਇਸ ਚੀਜ਼ ਦੀ ਸਪੋਰਟ ਮਿਲਣੀ ਆ, ਉੱਥੇ ਜਿਹੜੇ ਆਮ ਨਾਗਰਿਕ ਨੇ ਉਹਨਾਂ ਦੇ ਦਿਲ ਦੇ ਵਿੱਚ ਡਰ ਹੁੰਦਾ, ਡਰ ਹੁੰਦਾ ਹਰੇਕ ਬੰਦੇ ਦੇ, ਕਿਉਂਕਿ ਜਦੋਂ ਵੀ ਖਾਕੀ ਵਰਦੀ ਵੇਖ ਲੈਣਾ ਆਮ ਬੰਦਾ ਡਰ ਜਾਂਦਾ ਦੇਖ ਕੇ,
ਡਰ ਹੁੰਦਾ। ਪ੍ਰਸ਼ਾਸਨ ਹੁਣ ਧੱਕਾ ਬਾਹਲਾ ਕਰਨ ਲੱਗ ਗਿਆ, ਕਿਉਂਕਿ ਪ੍ਰਸ਼ਾਸਨ ਦਾ ਖੌਫ ਹੀ ਇੰਨਾ ਹੋ ਗਿਆ।
ਖੌਫ ਹੀ ਇੰਨਾ। ਕਿੱਥੇ ਤਾਂ ਉਹਨਾਂ ਦਾ ਹੌਸਲਾ ਦੁੱਗਣਾ ਹੋਣਾ ਚਾਹੀਦਾ ਵੀ ਚਲੋ ਕਾਨੂੰਨ ਸਾਡੇ ਦੇਸ਼ ਦੇ ਵਿੱਚ ਹੈਗੇ ਆ, ਠੀਕ ਆ, ਵੀ ਸਾਨੂੰ ਇਸ ਚੀਜ਼ ਦੀ ਸਪੋਰਟ ਮਿਲੂਗੀ। ਕਿੱਥੇ ਜਿਹੜਾ ਜਿਸ ਬੰਦੇ ਦਾ ਕੋਈ ਗੁਨਾਹ ਵੀ ਹੈ ਨਹੀਂ, ਜਿਹੜੇ ਬੰਦੇ ਦਾ ਕੋਈ ਕਿਸੇ ਨੇ ਵੀ ਕੁੱਤੇ ਦੇ ਡੰਡਾ ਨਹੀਂ ਮਾਰਿਆ ਹੁੰਦਾ, ਉਹ ਬੰਦਾ ਹਮੇਸ਼ਾ ਮਤਲਬ ਜਿਹੜਾ ਬੰਦਾ ਬੇਕਸੂਰ ਆ ਉਹ ਉਹਨਾਂ ਤੋਂ ਡਰੂਗਾ, ਤੇ ਜਿਹੜਾ ਬੰਦਾ ਉੱਦਾਂ ਦਾ ਹੈਗਾ ਉਹਨਾਂ ਨੂੰ ਕੋਈ ਡਰ ਨਹੀਂ, ਤੇ ਕਾਨੂੰਨ ਉਹਦੇ ਤੋਂ ਡਰਦਾ, ਮੁਜਰਮ ਤੋਂ ਕਾਨੂੰਨ ਡਰਦਾ, ਕਾਨੂੰਨ ਉਹਨਾਂ ਦੇ ਸਿਰ ਤੇ ਚੱਲਦਾ, ਮੁਜਰਮ ਤੋਂ ਕਾਨੂੰਨ ਡਰਦਾ ਤੇ ਆਮ ਬੰਦਾ ਜਿਹੜਾ ਕਾਨੂੰਨ ਤੋਂ ਡਰਦਾ।
ਉਹ ਕੋਈ ਡਰ ਨਹੀਂ, ਕਾਨੂੰਨ ਚੱਲਦਾ ਹੀ ਉਹਨਾਂ ਸਿਰ 'ਤੇ ਹੈ, ਕਾਨੂੰਨ ਤੋਂ ਡਰਦਾ।
ਸਭ ਵੀ ਉਲਟੀ ਗੰਗਾ ਵਹਿ ਰਹੀ ਹੈ,
ਧੱਕਾ ਹੀ ਹੈ ਪ੍ਰਸ਼ਾਸਨ ਦਾ ਸਾਰਾ।
ਧੱਕੇ ਹੀ ਆ। ਹੁਣ ਉਹ ਬੰਦੇ ਨਾਲ ਧੱਕਾ ਹੀ ਕੀਤਾ, ਬੰਦੇ ਤੋਂ ਐਕਸੀਡੈਂਟ ਹੋਇਆ, ਉਹਨੇ ਗਲਤੀ ਵੀ ਮੰਨੀ ਹੈ, ਜੁਰਮਾਨਾ ਵੀ ਭਰਨ ਨੂੰ ਤਿਆਰ ਕੀਤਾ, ਫਿਰ ਉਹਦੇ ਨਾਲ ਕਿੰਨੀ ਟੌਰਚਰ ਬਹੁਤ ਬਹੁਤ ਕੀਤਾ ਬੰਦੇ ਨੂੰ, ਬਹੁਤ ਵੀਡੀਓ ਆ ਰਹੀਆਂ ਬੰਦੇ ਦੀਆਂ, ਨਹੁੰ ਤੱਕ ਪੱਟਤੇ ਉਸ ਬੰਦੇ ਦੇ।
ਤੇ ਉਹਦਾ ਮੁਕੱਦਮਾ ਤੱਕ ਦਰਜ ਵੀ ਨਹੀਂ ਕੀਤਾ ਗਿਆ।
ਜਦੋਂ ਬੰਦੇ ਨੇ, ਚਲੋ ਜੇਕਰ ਬੰਦੇ ਦੀ ਗਲਤੀ ਹੋ ਗਈ, ਆਪਾਂ ਇਹ ਕਾਨੂੰਨ ਨੂੰ ਮੰਨਦੇ ਆ ਵੀ ਜਦੋਂ ਬੰਦੇ ਤੋਂ ਗਲਤੀ ਹੋ ਗਈ, ਜਦੋਂ ਕਾਨੂੰਨ ਤੋਂ ਬੰਦਾ ਗਲਤੀ ਮੰਨ ਲੈਂਦਾ ਆਪਦੀ ਵੀ ਮੇਰੀ ਗਲਤੀ ਆ, ਤਾਂ ਫਿਰ ਕੀ ਕਾਨੂੰਨ ਦਾ ਹੱਕ ਨਹੀਂ ਹੁੰਦਾ ਵੀ ਬੰਦਾ ਉਸ ਨੂੰ ਟੌਰਚਰ ਕਰਨਾ? ਵੀ ਕਿਸੇ ਵੀ ਕਾਨੂੰਨ 'ਚ ਲਿਖਿਆ ਵੀ ਜਦੋਂ ਬੰਦਾ ਆਪਦਾ ਗੁਨਾਹ ਕਬੂਲ ਲੇ, ਚਾਹੇ ਉਸਨੇ ਕਿਸੇ ਦਾ ਕਤਲ ਹੀ ਕੀਤਾ ਹੋਵੇ, ਗੁਨਾਹ ਕਬੂਲਣ ਤੋਂ ਬਾਅਦ ਤਾਂ ਉਸ ਨੂੰ ਟੌਰਚਰ ਨਹੀਂ ਕੀਤਾ ਜਾਂਦਾ।
ਟੌਰਚਰ ਕਰਨਾ ਨਹੀਂ ਕੀਤਾ
ਤੇ ਉਸ ਬੰਦੇ ਨੂੰ ਕਿੰਨਾ ਟੌਰਚਰ ਕੀਤਾ ਹੈ, ਬਹੁਤ ਗਲਤ ਹੈ।
ਗਲਤ ਹੈ। ਇੱਕ ਭੈਣੇ, ਤੁਸੀਂ ਮਤਲਬ ਕੁੜੀਆਂ ਦੇ ਖਿਲਾਫ ਬੋਲਦੇ ਹੋ ਵੀ ਕੁੜੀਆਂ ਸਿਰ ਤੇ ਚੁੰਨੀ ਨਹੀਂ ਲੈਂਦੀਆਂ, ਕੁੜੀਆਂ ਐ ਨਹੀਂ ਕਰਦੇ, ਤੁਸੀਂ ਆਪ ਕੁੜੀ ਹੋ ਕੇ ਕੁੜੀਆਂ ਦੇ ਖਿਲਾਫ ਬੋਲਦੇ ਹੋ।
ਨਹੀਂ, ਮੈਂ ਇਹ ਨਹੀਂ ਕਹਿੰਦੀ ਵੀ ਸਾਰੀਆਂ ਕੁੜੀਆਂ ਸਿਰ ਤੇ ਚੁੰਨੀ ਲਓ। ਚੁੰਨੀ ਤਾਂ ਇਹ ਹੈ ਵੀ ਚਲੋ ਇੱਕ ਮੇਰੀ ਪਹਿਚਾਣ ਬਣੀ ਹੋਈ ਆ, ਇਸ ਲਈ ਮੈਨੂੰ ਸਿਰ ਤੇ ਚੁੰਨੀ ਲੈਣੀ ਬਹੁਤ ਵਧੀਆ ਲੱਗਦੀ ਆ। ਤੇ ਇਹ ਚੀਜ਼ ਮੈਂ ਕਹਿੰਦੀ ਵੀ ਤੁਸੀਂ ਵੀ ਸਿਰ ਤੇ ਚੁੰਨੀ ਲਓ ਸੋਹਣੇ, ਬਟ ਮੈਂ ਕੁੜੀਆਂ ਦੇ ਖਿਲਾਫ ਬੋਲਦੀ ਹਾਂ ਜਿੱਥੇ ਕੁੜੀਆਂ ਗਲਤ ਹੁੰਦੀਆਂ। ਕੁੜੀਆਂ ਬਹੁਤ ਸਾਰੀਆਂ ਚੰਗੀਆਂ ਵੀ ਨੇ, ਕੁੜੀਆਂ ਬਹੁਤ ਸਾਰੀਆਂ ਮਾੜੀਆਂ ਵੀ ਨੇ, ਕਿਉਂਕਿ
ਪਰ ਕੁੜੀਆਂ ਨੂੰ ਗਲਤ ਬੋਲਣਾ ਤਾਂ ਇਹ ਸਹੀ ਨਹੀਂ ਹੈ ਨਾ ਵੀ ਆਪਾਂ, ਤੁਸੀਂ ਆਪ ਕੁੜੀ ਹੋ ਕੇ ਕੁੜੀਆਂ ਦੇ ਖਿਲਾਫ ਬੋਲਦੇ ਹੋ।
ਮੈਂ ਸਾਰੀਆਂ ਕੁੜੀਆਂ ਨੂੰ ਤਾਂ ਕਦੇ ਗਲਤ ਬੋਲਿਆ ਹੀ ਨਹੀਂ।
ਬੋਲਦੇ ਤਾਂ ਤੁਸੀਂ ਕੁੜੀਆਂ ਸਹੀ ਨਹੀਂ ਹੁੰਦੀਆਂ, ਕੁੜੀਆਂ ਮਾਂ ਪਿਓ ਦੀ ਇੱਜ਼ਤ ਰੋਲ ਦਿੰਦੀਆਂ।
ਨਹੀਂ, ਮੈਂ ਇਹ ਚੀਜ਼ ਨਹੀਂ ਬੋਲੀ ਵੀ ਕੁੜੀਆਂ, ਬਹੁਤ ਕੁੜੀਆਂ ਨੇ ਮਾਂ ਪਿਓ ਦੇ ਨਾਮ ਵੀ ਬਣਾਏ ਨੇ। ਮੈਨੂੰ ਪਤਾ ਮੇਰਾ ਮਾਂ ਪਿਓ ਮੇਰੇ ਤੇ ਪ੍ਰਾਊਡ ਫੀਲ ਕਰਦਾ। ਮੈਂ ਅੱਜ ਆਪਦੇ ਮਾਂ ਪਿਓ ਦੇ ਇੱਕ ਧੀਆਂ ਵਾਲੇ ਨਹੀਂ।
ਨਹੀਂ, ਆਪਾਂ ਜਿਹੜਾ ਗਲਤ ਆ ਉਹਨੂੰ ਨਾਮ ਲੈ ਕੇ ਬੋਲੀਏ ਵੀ ਇਹ ਗਲਤ, ਆਪਾਂ ਕਿਸੇ ਸਾਰੀ ਕਮਿਊਨਿਟੀ ਬਾਰੇ ਨਹੀਂ ਬੋਲ ਸਕਦੇ ਨਾ।
ਮੈਂ ਹਾਂ ਜਿਹੜੀ ਸ਼ਾਇਰੋ ਸ਼ਾਇਰੀ ਆਪਾਂ ਕਰਦੇ ਹਾਂ, ਮੰਨ ਲਓ ਇੱਕ ਨਾਰਮਲੀ ਸ਼ਾਇਰੀ ਪਾਈ ਆ, ਆਪਾਂ ਗੱਲ ਲਾ ਕੇ ਕਹੀ ਆ, ਠੀਕ ਆ, ਉਹਦੇ ਵਿੱਚ ਆਪਾਂ ਗੱਲ ਇਹ ਚੀਜ਼ ਬੋਲਦੇ ਵੀ ਆਹ ਚੀਜ਼ ਇਹਨਾਂ ਲਈ ਆ। ਪਿੱਛੇ ਮੈਂ ਇੱਕ ਵੀਡੀਓ ਪਾਈ ਸੀ ਜਿਹਦੇ ਵਿੱਚ ਮੈਂ ਕਿਹਾ ਸੀ ਵੀ ਇਹ ਗੱਲ ਸਿਰਫ ਉਹਨਾਂ ਲਈ ਆ ਵੀ ਜਿਹੜੀਆਂ ਆਪਦੇ ਘਰ ਵਾਲੇ ਨੂੰ ਰੱਬ, ਆਪਣੇ ਘਰ ਵਾਲੇ ਨੂੰ ਜੱਬ ਤੇ ਗੈਰ ਮਰਦ ਨੂੰ ਰੱਬ ਦੱਸਦੀਆਂ। ਉਹ ਚੀਜ਼ ਮੈਂ ਬੋਲੀ ਆ। ਜੇਕਰ ਮੈਂ ਹੁਣ ਵੀਡੀਓ ਬਣਾਈ ਹੈ ਵੈਲੈਂਟਾਈਨ ਦੇ, ਉਹਦੇ ਵਿੱਚ ਮੈਨੂੰ ਕਾਫੀ ਕਮੈਂਟ ਆ ਰਹੇ ਆ ਵੀ ਤੁਸੀਂ ਕੁੜੀਆਂ ਬਾਰੇ ਦਾ।
ਹਾਂ ਵੀ ਤੁਹਾਡੀ ਵੈਲੈਂਟਾਈਨ ਜਿਹੜੀ ਵੀਡੀਓ ਟ੍ਰੈਂਡਿੰਗ ਚੱਲ ਰਹੀ ਹੈ, ਤੁਸੀਂ ਵੀ ਬੋਲਿਆ ਵੀ ਪਿਓ ਨੂੰ ਕਿਸ਼ਤਾਂ ਦੀ ਟੈਨਸ਼ਨ ਆ ਤੇ
ਹਾਂ, ਤੇ ਇਹ ਗੱਲ ਹੈਗੀ ਆ, ਕਾਫੀ ਸਾਰੀਆਂ ਨੂੰ ਕਹਿ ਸਕਦੇ ਆਪਾਂ, ਪਰ ਕਾਫੀ ਕੁੜੀਆਂ ਆਉਣਗੀਆਂ। ਇਹ ਗੱਲ ਮੈਂ ਇਸ ਲਈ ਕਹਿੰਦੀ ਆ ਕਿਉਂਕਿ ਤੁਸੀਂ ਕਦੇ ਵੀ ਦੇਖ ਲਓ, ਜਿਹੜੀ ਆਪਣੇ ਲੋਕਾਂ ਦੀ ਸੋਚ ਆ ਨਾ, ਜਿਹੜੀ ਆਪਣੇ ਲੋਕਾਂ ਦੀ ਸੋਚ ਆ, ਪਿੰਡ ਦੇ ਵਿੱਚ, ਪਿੰਡ ਦਾ ਮਾਹੌਲ ਦੀ ਗੱਲ ਦੱਸਦੀ ਆ, ਜੇ ਕਿਸੇ ਗਵਾਂਢੀਆਂ ਦੀ ਕੁੜੀ ਜਾਂ ਕਿਸੇ ਪਿੰਡ ਦੇ ਵਿੱਚ ਕੁਛ ਕੁੜੀ ਗਲਤ ਕਦਮ ਚੱਕਦੀ ਹੈ ਨਾ, ਤਾਂ 10 ਘਰ ਜਿਹੜੇ ਹੁੰਦੇ ਆ, ਉਹਦੇ ਮਾਂ ਪਿਓ ਜਿਹੜੇ ਹੋਰ ਆ, ਉਹ ਵੀ ਡਰ ਜਾਂਦੇ ਆ ਵੀ ਭਾਈ ਫਲਾਣਿਆਂ ਦੀ ਕੁੜੀ ਨੇ ਐਂ ਕਰ ਲਿਆ, ਤੂੰ ਐਂ ਨਾ ਕਰ ਲਈ।
ਐਂ ਕਰ ਲਿਆ।
ਫਲਾਣੇ ਦੀ ਕੁੜੀ ਇੱਕ ਮਾੜਾ ਕਰਦੀ ਹੈ ਤੇ 10 ਕੁੜੀਆਂ ਹੋਰਾਂ ਨੂੰ ਘਰ ਬਹਾ ਦਿੰਦੀ ਆ। ਵੀ ਇਹ ਚੀਜ਼ ਹੁੰਦੀ ਹੈ ਵੀ ਜੇਕਰ ਇੱਕ ਚੰਗਾ ਕਰਦਾ ਤਾਂ 10 ਜਣਿਆਂ ਨੂੰ ਇੰਪ੍ਰੈਸ਼ਨ ਮਿਲਦਾ ਵੀ ਹਾਂ ਇਸ ਬੰਦੇ ਨੇ ਚੰਗਾ ਕੀਤਾ। ਜੇ ਇੱਕ ਮਾੜਾ ਕਰਦਾ ਉਹ 10 ਨੂੰ ਲੈ ਕੇ ਬਹਿੰਦਾ। ਸੋ ਇਹ ਚੀਜ਼ ਦਾ ਮੇਰਾ ਕਹਿਣ ਦਾ ਮੋਟਿਵ ਹੁੰਦਾ ਵੀ ਜੇਕਰ ਆਪਾਂ ਇੱਕ ਬੰਦੇ ਦੇ ਨਾਲ ਸਾਰੇ ਬਦਨਾਮ ਹੁੰਦੇ ਆ, ਠੀਕ ਆ, ਇੱਕ ਚੰਗੇ ਬੰਦੇ ਨਾਲ ਸਾਰਿਆਂ ਦਾ ਨਾਮ ਬਣਦਾ, ਤਾਂ ਫਿਰ ਕਈ ਵਾਰ ਤਵਾ ਸਾਰਿਆਂ ਤੇ ਲੱਗ ਜਾਂਦਾ, ਪਰ ਜਿਹੜਾ ਮਾੜਾ ਮਾੜੇ ਨੂੰ ਆਪਣੇ ਆਪ ਕਾਣੇ ਨੂੰ ਕਾਣਾ ਰੜਕਦੀ ਹੈ।
ਉਹ ਭੈਣੇ ਨਾਮ ਬਣਾਉਣ ਦੀ ਗੱਲ, ਨਾਮ ਬਣਾਉਣ ਦੀ ਜਗ੍ਹਾ ਤੁਸੀਂ ਵੀ ਆਪਦੇ ਫੇਮ ਲਈ ਬੋਲਦੇ ਹੋ, ਬਸ ਫੇਮ, ਸਾਰਾ ਰੌਲਾ ਤਾਂ ਫੇਮ ਦਾ ਹੀ ਆ।
ਵੀ ਫੇਮ, ਸਾਰੇ ਫੇਮ ਲਈ ਫਿਰਦੇ ਆ, ਪਰ ਇਹ ਜ਼ਰੂਰੀ ਨਹੀਂ ਪਰ ਫੇਮ ਲਈ ਤਾਂ ਉਹ ਹੋਵੇ ਨਾ ਜਾਂ ਮੈਂ ਮਤਲਬ ਫੇਮ ਲਈ ਕੁਛ ਮਾੜਾ ਕੀਤਾ ਹੋਵੇ। ਜੇ ਚੰਗਾ ਕੰਮ ਕਰਕੇ ਆਪਾਂ ਨੂੰ ਫੇਮ ਮਿਲਦੀ ਆ ਤਾਂ ਉਹ ਕੋਈ ਫੇਮ ਮਾੜੀ ਨਹੀਂ ਆ।
ਅਸੀਂ ਤਾਂ ਕਹਿੰਦੇ ਆ ਵੀ ਤੁਸੀਂ ਵੀ ਫੇਮ ਲੈਣੀ ਆ ਲਓ, ਪਰ ਚੰਗੇ ਕੰਮ ਕਰਕੇ ਲਓ, ਮਾੜੇ ਕੰਮ ਕਰਕੇ ਫੇਮ ਨਾ ਲਓ।
ਚੰਗੇ ਕੰਮ, ਮਾੜਾ ਕੰਮ ਨਹੀਂ।
ਉਹ ਫੇਮ ਦਾ ਵੀ ਕੀ ਫਾਇਦਾ? ਜੇ ਆਪਾਂ ਨੂੰ ਚੰਗੇ ਜਾਣਦੇ ਆ, ਚੰਗੇ 50 ਬੰਦੇ ਜਾਣਦੇ ਆ, ਤਾਂ ਉਹ ਫੇਮ ਬਹੁਤ ਚੰਗੀ ਆ। ਜੇ ਆਪਾਂ ਨੂੰ ਲੱਖ ਬੰਦਾ ਮਾੜਾ ਜਾਣਦਾ ਤਾਂ ਉਹ ਕਿਸੇ ਕੰਮ ਦੀ ਨਹੀਂ।
ਸਹੀ ਗੱਲ।
ਤੇ ਬਾਕੀ ਗੰਗਾ ਉਲਟੀ ਵਹਿੰਦੀ ਹੈ, ਇੱਥੇ ਥੋੜੀ ਜਿਹੜੀ ਮਾੜੀ ਚੀਜ਼ ਹੁੰਦੀ ਉਹ ਜ਼ਿਆਦਾ। ਕੱਲ ਦੀ ਗੱਲ ਆ, ਮੈਂ ਇੱਕ ਵੀਡੀਓ ਪਾਈ ਆ, ਵੈਸੇ ਸੁਬਾਹ ਸੁਬਾਹ ਹੀ ਮੈਂ ਵੀਡੀਓ ਦੇਖੀ, ਇੱਕ ਕੁੜੀ ਆ ਉਹਦੀ ਮਤਲਬ ਏਦਾਂ ਕਰਕੇ ਟੀ-ਸ਼ਰਟ ਪਾਟੀ, ਉਹਨੇ ਵੀਡੀਓ ਪਾਈ, ਮਜ਼ਾਕ 'ਚ ਵੀਡੀਓ ਪਾਈ ਹੋਈ। ਮੈਂ ਵੈਸੇ ਇੱਕ ਮਜ਼ਾਕ 'ਚ ਵੀਡੀਓ ਮੇਰੀ 1 ਮਿਲੀਅਨ ਗਈ ਆ, ਮਜ਼ਾਕ 'ਚ ਪਾਈ ਵੀਡੀਓ। ਤੇ ਉਸੇ ਆਪੋਜ਼ਿਟ ਇੱਕ ਮੈਂ ਮੁੱਦਾ ਐਸੇ ਤੇ ਪਾਉਣਾ ਸੀ ਜਿਹੜਾ 1 ਲੱਖ ਦੀ ਤੁਸੀਂ ਗੱਲ ਕੀਤੀ, ਦੋ ਵੀਡੀਓ ਬਣਾਈਆਂ। ਮੁੱਦੇ ਵਾਲੀ ਵੀਡੀਓ ਤੇ ਸਿਰਫ ਆਇਆ 24,000 ਵਿਊ, ਤੇ ਜਿਹੜੀ ਮੈਂ ਕੁੜੀ ਦੀ ਵੀਡੀਓ ਲਾ ਕੇ ਪਾਈ ਆ ਉਹ ਤੇ ਆਇਆ 1 ਮਿਲੀਅਨ ਵਿਊ।
ਆ ਫਿਰ ਗੱਲ ਤਾਂ ਉਹੀ ਹੈ ਨਾ ਵੀ ਜਿਹੜੀ ਵੀਡੀਓ ਚੱਲਦੇ ਤੁਸੀਂ, ਜਿਹੜੇ ਮਤਲਬ ਵੱਧ ਵੀਡੀਓ ਚੱਲਦੀਆਂ, ਤੁਸੀਂ ਉਹੋ ਜਿਹੀ ਵੀਡੀਓ ਪਾਉਂਦੇ ਹੋ ਫਿਰ ਵਿਊਆਂ ਦੇ ਚੱਕਰਾਂ 'ਚ।
ਤੇ ਉਹ ਤਾਂ ਮੈਂ ਸਿਰਫ ਇੱਕ ਮਜ਼ਾਕ 'ਚ ਵੀਡੀਓ ਪਾਈ ਸੀ। ਜਿਹੜਾ ਮੇਨ ਮੁੱਦਾ, ਮੇਰਾ ਮੇਨ ਮੋਟਿਵ ਮੁੱਦੇ ਵਾਲੀ ਸੀਗੀ, ਮੈਂ ਮੁੱਦੇ ਵਾਲੀ ਵੀ ਵੀਡੀਓ ਪਾਈ ਆ, ਮੈਂ ਵੀਡੀਓ ਦੂਜੀ ਵੀ ਪਾਈ ਆ, ਪਰ ਇਹ ਤਾਂ ਲੋਕਾਂ ਦੀ ਸੋਚ ਆ ਨਾ,
ਆ ਵੀ ਲੋਕ ਤਾਂ ਚੰਗੀ ਚੀਜ਼ ਸੁਣਦੇ ਨਹੀਂ ਨਾ, ਲੋਕਾਂ ਦਾ ਮਸਾਲਾ ਚਾਹੀਦਾ
ਜਨਤਾ ਨੂੰ ਮਸਾਲਾ ਚਾਹੀਦਾ।
ਵੀ ਹਰੇਕ ਗੱਲ 'ਚ ਮਸਾਲਾ ਹੋਣਾ ਚਾਹੀਦਾ। ਭੈਣੇ, ਜ਼ਿਆਦਾਤਰ ਅਸੀਂ ਦੇਖਦੇ ਹਾਂ ਤੁਸੀਂ ਕੰਟਰੋਵਰਸੀ 'ਚ ਹੀ ਹੁੰਦੇ ਹੋ ਜ਼ਿਆਦਾ, ਲੋਕਾਂ ਨਾਲ ਕੰਟਰੋਵਰਸੀ ਤੁਸੀਂ ਸਿੰਗ ਫਸਾਈ ਰੱਖਦੇ ਹੋ, ਵੀ ਹੋਰ ਤੁਹਾਨੂੰ ਕੋਈ ਕੰਮ ਹੈ ਨਹੀਂ ਲੋਕਾਂ ਨਾਲ ਕੰਟਰੋਵਰਸੀ ਕਰਨ ਤੋਂ ਇਲਾਵਾ, ਵੀ ਕਦੇ ਕਿਸੇ ਨਾਲ ਸਿੰਗ ਫਸਾ ਲਏ, ਕਦੇ ਕਿਸੇ ਨਾਲ।
ਮੇਰਾ ਇਰਾਦਾ ਨਹੀਂ ਹੁੰਦਾ ਵੀ ਮੈਂ ਕਿਸੇ ਨਾਲ ਮਤਲਬ ਕੰਟਰੋਵਰਸੀ ਕਰਾਂ, ਪਰ ਜਦੋਂ ਅਗਲਾ ਕੰਮ ਹੀ ਇਹੋ ਜਿਹਾ ਕਰਦਾ, ਮੂੰਹ ਆਈ ਬਾਤ ਨਾ ਰਹਿੰਦੀ ਹੈ, ਫਿਰ ਮੈਂ ਕੀ ਕਰਾਂ?
ਪਿੱਛੇ ਜੇ ਕੁੜੀ ਨਾਲ ਵੀ ਤੁਹਾਡਾ ਰੌਲਾ ਚੱਲੀ ਜਾਂਦਾ।
ਉਹ ਕੁੜੀ ਨਾਲ ਮੇਰਾ ਕੋਈ ਇਰਾਦਾ ਨਹੀਂ ਸੀ ਰੌਲਾ ਕਰਨ ਦਾ, ਕੁਛ ਨਹੀਂ। ਉਹ ਇੱਕ ਉਹਨੇ ਵੀਡੀਓ ਪਾਈ ਸੀਗੀ, ਕੋਈ ਸਟੈਂਡ ਸਟੂੰਡ ਵਾਲੀ ਗੱਲ ਕੀਤੀ ਸੀਗੀ। ਫਿਰ ਉਹ ਗੱਲ ਕਹਿੰਦੇ ਨਾ, ਜਾਂ ਜੇ ਸਟੈਂਡ ਹੋਵੇ ਤਾਂ ਉਹ ਸਟੈਂਡ ਵਾਲੇ ਗਾਣੇ ਲਾਉਂਦਾ ਵੀ ਬੰਦਾ ਚੰਗਾ ਲੱਗਦਾ। ਉਹ ਫਿਰ ਮੈਂ ਵੀਡੀਓ ਪਾਤੀ, ਉਹਨੇ ਮੇਰੇ ਤੇ ਵਾਪਸ ਵੀਡੀਓ ਪਾਤੀ, ਉਹਨੇ ਇੱਕ ਪਾਈ, ਆਪਾਂ ਚਾਰ ਪਾਤੀਆਂ,
ਅੱਛਾ,
ਤੇ ਫਿਰ ਥੋੜੀ ਗੱਲ ਵੱਧ ਗਈ। ਉਹ ਜਨਤਾ ਵੀ ਸਵਾਦ ਲੈਣ ਲੱਗੀ, ਮੈਨੂੰ ਵੀਡੀਓ ਸੈਂਡ ਜੀ, ਤੁਹਾਡੇ ਤੇ ਵੀਡੀਓ ਪਾਤੀ, ਵੀਡੀਓ ਪਾਤੀ। ਪਰ ਅੱਜ ਤੱਕ ਆਪਾਂ ਕਦੇ ਵੀਡੀਓ,
ਜਿਹੜੇ ਕਮੈਂਟਾਂ ਵਾਲੇ ਇਹ ਤਾਂ ਲੜਾ ਕੇ ਲਾਈ ਹੈ ਲੋਕਾਂ ਨੂੰ, ਇਹਨਾਂ ਦਾ ਹੋਰ ਕੋਈ ਕੰਮ ਨਹੀਂ।
ਉਹ ਤਾਂ ਫਿਰ
ਉਹਨਾਂ ਵਿੱਚ ਜੇ ਕਮੈਂਟਾਂ ਵਾਲੇ ਪਿੱਛੇ ਲੱਗਦੇ ਹੋ ਤੁਸੀਂ ਤਾਂ ਫਿਰ ਤਾਂ ਕੋਈ ਫਾਇਦਾ ਨਹੀਂ।
ਨਹੀਂ, ਆਪਾਂ ਕਮੈਂਟਾਂ ਵਾਲੇ ਪਿੱਛੇ ਨਹੀਂ ਲੱਗਦੇ। ਤੇ ਇੰਨੀ ਗੱਲ ਹੈਗੀ ਆ ਵੀ ਜਦੋਂ ਮੈਨੂੰ ਰੀਲਾਂ, ਉਹ ਜਦੋਂ ਮੈਂ ਉਹਦੇ ਤੇ ਇੱਕ ਵੀਡੀਓ ਪਾਈ ਤੇ ਆਪਣੇ ਮੈਂ ਤਾਂ ਫੇਸਬੁੱਕ ਤੇ ਪਾਈ ਸੀ, ਫੇਸਬੁੱਕ ਤੇ ਵੀਡੀਓ ਚੱਲ ਗਈ, ਇੰਸਟਾ ਤੇ ਪਾਈ ਸੀ ਛੋਟੇ ਪੇਜ ਤੇ, ਮਤਲਬ ਅਫੀਸ਼ੀਅਲ ਅਕਾਊਂਟ ਤੇ ਤਾਂ ਪਾਈ ਨਹੀਂ, ਛੋਟੇ ਅਕਾਊਂਟ ਤੇ ਪਾਈ ਸੀ, ਉਹਦੇ ਤੇ ਵੀਡੀਓ ਚੱਲ ਗਈ। ਉਸ ਵੀਡੀਓ ਨੂੰ ਦੇਖ ਕੇ ਉਹਨੇ ਮੇਰੇ ਤੇ ਵੀਡੀਓ ਪਾਈ, ਜੀ ਜਿਹੜੀਆਂ ਆਹ ਸਿਰ ਤੇ ਚੁੰਨੀ ਲੈ ਕੇ ਵੀਡੀਓ ਪਾਉਂਦੀਆਂ ਨੇ ਇਹਨਾਂ ਦੀ ਇੱਜ਼ਤ ਨਹੀਂ ਹੁੰਦੀ ਜਾਂ ਇੱਦਾਂ ਕੁਛ ਵੀ ਹੁੰਦੀ ਆ। ਤੇ ਬਾਕੀ ਸਾਨੂੰ ਸਾਡੀ ਇੱਜ਼ਤ ਪਤਾ ਮੈਂ ਕਿਹਾ ਵੀ ਕਿੰਨੀ ਕੁ ਹੁੰਦੀ ਆ, ਠੀਕ ਹੈ, ਕਿਉਂਕਿ ਆਪਾਂ ਅੱਜ ਤੱਕ ਕਦੇ ਕਮੈਂਟ ਆਫ ਕਰਕੇ ਵੀਡੀਓ ਨਹੀਂ ਪਾਈ। ਤੇ ਜਿੱਥੇ ਆਪਾਂ ਕਹੀਏ ਵੀ ਆਪਾਂ ਕਿਸੇ ਨੂੰ ਕਹਿੰਦੇ ਵੀ ਸਾਨੂੰ ਕੋਈ ਮਾੜਾ ਕਮੈਂਟ ਕਰਦਾ ਜਾਂ ਕੁਛ ਕਰਦਾ, ਜੇਕਰ ਆਪਾਂ ਉਹਨਾਂ ਨੂੰ ਹੱਕ ਦਿੱਤਾ, ਆਪਾਂ ਵੀਡੀਓ ਪਾਈ ਹੈ, ਠੀਕ ਹੈ, ਇੰਸਟਾ ਨੇ ਆਪਸ਼ਨ ਦਿੱਤੀ ਹੈ, ਕਮੈਂਟ ਦੀ ਦਿੱਤੀ ਹੈ, ਸ਼ੇਅਰ ਦੀ ਦਿੱਤੀ ਹੈ, ਲਾਈਕ ਦਿੱਤੀ ਹੈ, ਠੀਕ ਹੈ, ਤਾਂ ਫਿਰ ਆਪਦੀ ਉਹਨਾਂ ਨੇ ਰਾਏ ਦੇ ਕੇ ਜਾਣੀ ਆ। ਅਗਲੇ ਨੇ ਨੈੱਟ ਕਰਵਾਇਆ, ਕਾਹਦੇ ਵਾਸਤੇ ਕਰਵਾਇਆ?
ਸਹੀ ਗੱਲ,
ਆਪਦੀ
ਹਾਂ, ਰਾਇ ਦੇਣ ਨੂੰ ਤਾਂ 20 ਵਰਗੇ ਲੋਕ, ਇੱਕ ਬੰਦਾ 10-10 ਰਾਏ ਦੇ ਦਿੰਦਾ।
ਵੀ ਰਾਏ ਦੇ ਜਾਂਦਾ, ਠੀਕ ਹੈ, ਉਹਨਾਂ ਨੇ ਆਪਦੀ ਰਾਏ ਦੇਣੀ ਹੁੰਦੀ ਆ। ਸੋ ਕਾਫੀ ਕਮੈਂਟ ਆਏ ਉਹਦੇ ਵਿੱਚ, ਮੈਨੂੰ ਕਮੈਂਟ ਨਹੀਂ ਆਏ, ਉਸ ਕੁੜੀ ਨੇ ਵੀਡੀਓ ਪਾਈ ਕਮੈਂਟ ਆਫ ਕਰਕੇ, ਤੇ ਮੈਂ ਮਤਲਬ ਵੱਡੇ ਅਕਾਊਂਟ ਤੇ ਮੈਨੂੰ ਉਹਦੀਆਂ ਵੀਡੀਓ ਨਹੀਂ ਵਧੀਆ ਲੱਗਦੀ ਸੀ, ਮੈਂ ਬਲੌਕ ਕੀਤੀ ਹੋਈ ਸੀ ਪਹਿਲਾਂ ਤੋਂ ਹੀ। ਮੈਨੂੰ ਤਾਂ ਯਾਦ ਚੇਤੇ ਨਹੀਂ ਸੀ ਵੀ ਮੈਂ ਉਹਨੂੰ ਬਲੌਕ ਵੀ ਕੀਤਾ ਹੋਇਆ। ਉਹਦੀ ਮੈਨੂੰ ਸ਼ਕਲ ਹੀ ਨਹੀਂ ਪਸੰਦ ਸੀ, ਮੈਂ ਉਹਨੂੰ ਬਲੌਕ ਕੀਤਾ ਸੀ। ਤੇ ਉਹਨੇ ਮੇਰੇ ਤੇ ਵੀਡੀਓ ਪਾਤੀ, ਹਾਂਜੀ ਤੂੰ ਮੈਨੂੰ ਬਲੌਕ ਕਰਕੇ ਵੀਡੀਓ ਪਾਈ ਆ, ਤੇਰੀ ਐਂ ਜ਼ਮੀਰ ਆ, ਉਹ ਜ਼ਮੀਰ ਆ। ਫਿਰ ਮੈਂ ਉਹਦੇ ਤੇ ਸ਼ਾਇਰੀ ਦੇ ਵਿੱਚ ਵੀਡੀਓ ਪਾਤੀ, ਉਹ ਵੀਡੀਓ ਵੀ ਚੱਲ ਗਈ। ਫਿਰ ਉਹਦਾ ਘਰ ਵਾਲਾ ਵੀਡੀਓ ਪਾਉਂਦਾ ਮੇਰੇ ਤੇ, ਮੇਰੀ ਆਈਡੀ ਲਾ ਕੇ, ਸੁਮਨ ਭੈਣ ਤੈਨੂੰ ਮੈਂ ਮਿੰਨਤਾਂ ਕਰਦਾ ਪਿਆ, ਠੀਕ ਹੈ, ਤੂੰ ਵੀਡੀਓ ਨਾ ਪਾ, ਵੀਡੀਓ ਨਾ ਪਾ, ਇਹ ਦੁਨੀਆ ਆ ਗਈ ਆ, ਦੁਨੀਆ ਦੇ ਮੂੰਹ ਕੋ ਨਹੀਂ ਲੱਗਾ ਜਾਂਦਾ। ਪਹਿਲਾਂ ਸਿੱਧੂ ਮੂਸੇਵਾਲੇ ਨੂੰ ਮਾੜਾ ਬੋਲਦੇ ਹਾਏ, ਤੇ ਹੁਣ ਸਿੱਧੂ ਮੂਸੇਵਾਲੇ ਦੀਆਂ ਟੀ-ਸ਼ਰਟਾਂ ਪਾਉਂਦੇ ਆ। ਤੇ ਮੈਂ ਸੋਚਿਆ ਵੀ ਉਸ ਬੰਦੇ ਦੀ ਵੀ ਟੀ-ਸ਼ਰਟਾਂ ਪੈਣਗੀਆਂ, ਕਿਹਦੇ ਨਾਲ ਕੰਪੇਅਰ ਕਰੀ ਜਾਂਦੇ ਹੋ, ਠੀਕ ਆ। ਮੇਰਾ ਇਰਾਦਾ ਨਹੀਂ ਹੁੰਦਾ ਵੀ ਮੈਂ ਕਿਸੇ ਨਾਲ ਕੰਟਰੋਵਰਸੀ ਕਰਾਂ, ਆਪਾਂ ਸਿਰਫ ਉਹ ਗੱਲ ਕਰਦੇ ਹਾਂ ਵੀ ਜਿੱਥੇ ਆਪਾਂ ਨੂੰ ਲੱਗਦਾ ਵੀ ਸਹੀ ਆ, ਬੋਲਣਾ ਚਾਹੀਦਾ। ਜਦੋਂ
ਤੁਹਾਨੂੰ ਲੱਗਦਾ ਵੀ ਤੁਹਾਨੂੰ ਜ਼ਰੂਰੀ ਹੈ ਹਰੇਕ ਮੁੱਦੇ ਤੇ ਬੋਲਣਾ ਹੀ?
ਜਦੋਂ ਜਦੋਂ ਹੁਣ ਸਾਡਾ ਕੰਟੈਂਟ ਹੀ ਇੱਦਾਂ ਦਾ, ਅਸੀਂ ਮੁੱਦੇ ਤੇ ਬੋਲਾਂਗੇ। ਜਦੋਂ ਗੰਦ ਪਾਉਣ ਵਾਲਾ ਨਹੀਂ ਨਾ ਸੋਚੂਗਾ, ਗੰਦ ਪਾਉਣ ਵਾਲਾ ਨਹੀਂ ਡਰੂਗਾ, ਫਿਰ ਅਸੀਂ ਤਾਂ ਸੱਚ ਬੋਲਣ ਵਾਲੇ, ਅਸੀਂ ਵੀ ਨਹੀਂ ਡਰਾਂਗੇ, ਅਸੀਂ ਤਾਂ ਵੀਡੀਓ ਪਾਵਾਂਗੇ ਪਾਵਾਂਗੇ।
ਡਰ ਪਾਵਾਂਗੇ ਵੀ ਜ਼ਰੂਰੀ ਹੈ ਵੀ ਹਰੇਕ ਮੁੱਦੇ ਤੇ ਆਪਾਂ ਬੋਲਣਾ ਹੀ ਬੋਲਣਾ, ਕੋਈ ਮਰਜ਼ੀ ਹੋ ਜੇ।
ਬੋਲਣਾ ਹੀ ਬੋਲਣਾ, ਅਸੀਂ ਬੋਲਣਾ ਹੀ ਬੋਲਣਾ, ਬੋਲਣਾ ਹੀ ਬੋਲਣਾ। ਪੰਜਾਬ ਦੇ ਮੁੱਦਿਆਂ ਤੇ ਬੋਲਾਂਗੇ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਚਾਹੇ ਉਹ ਨਸ਼ਿਆਂ ਦੀ ਗੱਲ ਹੋਵੇ, ਪੰਜਾਬ ਦੇ ਹੱਕ ਲਈ ਤਾਂ ਵੀ ਬੋਲਾਂਗੇ।
ਡਰ ਨਹੀਂ ਲੱਗਦਾ ਕੋਈ ਜੇ ਕਿਸੇ ਨੇ ਪਰਚਾ ਕਟਾਦਾ ਫਿਰ?
ਦੇਖੀ ਜਾਊਗੀ।
ਹੋਇਆ ਪਹਿਲਾਂ ਕਦੇ ਕੇਸ?
ਹੁਣ ਤੁਸੀਂ ਪਰਚਾ ਕਟਵਾਉਣਾ ਹੀ ਆ, ਹਜੇ ਤੱਕ ਟੀਚਿਆ ਨਹੀਂ,
ਹੁਣ ਕੱਟਿਆ ਜਾਊਗਾ।
ਜੇ ਤੁਸੀਂ ਕਹਿੰਦੇ ਤਾਂ ਕੋਈ ਨਾ।
ਭੈਣੇ, ਹੁਣ ਤੁਹਾਡੇ ਕੋਲੇ ਮਤਲਬ ਨਾਮ ਵੀ ਆ, ਫੇਮ ਵੀ ਆ ਤੇ ਪੈਸਾ ਟਕਾ ਵੀ ਹੋਣਾ ਹੀ ਆ, ਮਤਲਬ ਵਧੀਆ ਚੱਲਦਾ, ਤੇ ਹੁਣ ਕਿਵੇਂ ਚੱਲਦੀ ਜ਼ਿੰਦਗੀ?
ਨਾਮ ਹੈ, ਫੇਮ ਹੈ, ਪਰ ਸਕੂਨ ਹੈ ਨਹੀਂ।
ਸਕੂਨ ਹੁਣ ਭੈਣੇ ਕਿੱਥੋਂ ਆਵੇ?
ਸਕੂਨ ਮੇਰੀ ਮਾਂ, ਉਹ ਹੈ ਨਹੀਂ।
ਮਾਂ ਪਿਓ ਤੋਂ ਬਿਨਾਂ ਜ਼ਿੰਦਗੀ ਅਧੂਰੀ ਹੈ।
ਮਾਂ ਪਿਓ ਬਿਨਾਂ ਕੁਛ ਵੀ ਨਹੀਂ ਬਈ। ਸਭ ਤੋਂ ਇੱਕ ਧੀ ਮਾਂ ਦੇ ਨਾਲ ਬਹੁਤ ਅਟੈਚ ਹੁੰਦੀ ਆ, ਤੇ ਮੇਰਾ ਵੀ ਸੁਪਨਾ ਸੀਗਾ ਵੀ ਮੇਰੀ ਕਾਮਯਾਬੀ ਮੇਰੀ ਮਾਂ ਦੇਖੇ, ਪਰ ਉਹ ਰੱਬ ਪਹਿਲਾਂ ਹੀ ਲੈ ਗਿਆ ਦੇਖਣ ਤੋਂ ਪਹਿਲਾਂ ਹੀ।
ਕਿੰਨਾ ਟਾਈਮ ਹੋ ਗਿਆ ਮੰਮੀ ਨੂੰ?
1 ਸਾਲ।
ਬਿਮਾਰ ਸੀ?
ਹਾਂਜੀ, ਵੀ ਬਿਮਾਰ ਸੀ,
ਅੱਛਾ, ਚਲੋ ਕੋਈ ਗੱਲ ਨਹੀਂ ਭੈਣੇ, ਪਰਮਾਤਮਾ ਦੇ ਰੱਬ ਦੇ ਰੰਗ ਨਿਆਰੇ ਹੀ ਹੈ।
ਪਰ ਉਹ ਚੰਗਾ ਨਹੀਂ ਕਰਦਾ ਨਾ ਇਹ।
ਉਹ ਆਪਦੇ ਲਈ ਤਾਂ ਚੰਗਾ ਹੀ ਕਰਦਾ, ਆਪਣੇ ਨੂੰ ਮਾੜਾ ਲੱਗਦਾ।
ਮੇਰੀ ਨਾ ਹਮੇਸ਼ਾ ਮਤਲਬ ਆਪਾਂ ਇਹ ਸੀਰੀਅਸਲੀ ਗੱਲ ਕਰਦੇ ਆ ਵੀ ਮੈਂ ਹਮੇਸ਼ਾ ਮੇਰੀ ਇਹ ਸੋਚ ਰਹਿੰਦੀ ਹੈ ਵੀ ਰੱਬ ਜੋ ਕਰਦਾ ਚੰਗੇ ਲਈ ਕਰਦਾ, ਪਰ ਜਦੋਂ ਬੰਦਾ ਆਪਦੇ ਵੱਲ ਦੇਖਦਾ ਨਾ ਵੀ ਰੱਬ ਨੇ ਆਹ ਕਰਤਾ, ਉਦੋਂ ਲੱਗਦਾ ਵੀ ਰੱਬ ਨੇ ਮਾੜੀ ਕੀਤੀ ਹੈ।
ਮਾੜੀ ਕੀਤੀ ਹੈ। ਜਦੋਂ ਕਿਸੇ ਲਈ ਕਿਸੇ ਨੂੰ ਕਹਿੰਦੇ ਆ ਉਦੋਂ ਐਵੇਂ ਲੱਗਦਾ ਜਿਹੜਾ
ਤੇ ਜਦੋਂ ਆਪਾਂ ਕਿਸੇ ਨੂੰ ਉਦੋਂ ਲੱਗਦਾ, ਉਦੋਂ ਕਿਸੇ ਨੂੰ ਹੌਸਲਾ ਦੇਣਾ ਬੜਾ ਸੌਖਾ ਲੱਗਦਾ ਵੀ ਚੱਲ ਕੋਈ ਨਾ, ਜੋ ਰੱਬ ਕਰਦਾ ਚੰਗੇ ਲਈ ਕਰਦਾ।
ਚੰਗੇ ਲਈ ਕਰਦਾ,
ਪਰ ਜਦੋਂ ਆਪਦੇ ਤੇ ਬੀਤਦੀ ਆ, ਉਦੋਂ ਲੱਗਦਾ ਵੀ ਰੱਬ ਨੇ ਮਾੜੀ ਕੀਤੀ ਹੈ, ਧੱਕਾ ਕਰ ਗਿਆ।
ਧੱਕਾ ਕਰ ਗਿਆ।
ਸੀਰੀਅਸਲੀ ਲੱਗਦਾ ਵੀ ਬਹੁਤ ਧੱਕਾ ਕਰ ਗਿਆ, ਕਿਉਂਕਿ ਮੇਰੀ ਮਾਂ ਨੇ ਨਾ ਬੜੇ ਦੁੱਖ ਦੇਖੇ ਸੀ, ਤੇ ਹੁਣ ਥੋੜ੍ਹਾ ਜਿਹਾ ਟਾਈਮ ਆਇਆ ਸੀਗਾ ਵੀ ਚੱਲ ਉਹਨੂੰ ਵੀ ਪਤਾ ਲੱਗਦਾ ਵੀ ਹਾਂ ਸਾਡੇ ਕੋਈ ਧੀ ਪੁੱਤ ਦਾ ਨਾਮ ਬਣਿਆ ਹੈ ਨਾ। ਤੇ ਕਿਉਂਕਿ ਚਲੋ ਆਪਾਂ ਇਸ ਨੂੰ ਬਾਹਲੀ ਵੱਡੀ ਕਾਮਯਾਬੀ ਨਹੀਂ ਮੰਨਦੇ ਵੀ ਚਲੋ ਇੰਸਟਾ ਤੇ ਫੋਲੋਵਰ ਆ ਜਾਂ ਬਹੁਤ ਵੱਡੇ, ਪਰ ਫਿਰ ਵੀ ਇਹ ਚੀਜ਼ ਨੂੰ ਇੱਕ ਚੰਗੇ ਪਾਸੇ ਨਾਮ ਕਮਾਇਆ, ਇੱਕ ਇੱਜ਼ਤ ਬਣੀ ਹੋਈ ਆ, ਰੈਪੂਟੇਸ਼ਨ ਦਿੱਤੀ ਆ ਰੱਬ ਨੇ, ਹਨਾ। ਉਹ ਚੀਜ਼ ਨੂੰ ਦੇਖ ਕੇ ਉਹਨੂੰ ਵੀ ਖੁਸ਼ੀ ਮਿਲਣੀ ਸੀ, ਪਰ ਉਹ ਨਹੀਂ ਰੱਬ ਨੇ ਦੇਖਣ ਦਿੱਤੀ। ਇੱਥੇ ਲੱਗਦਾ ਵੀ ਰੱਬ ਸਾਡੇ ਨਾਲ ਧੱਕਾ ਕਰ ਗਿਆ।